ਇਸ ਵੇਲੇ ਬਹੁਤ ਲੋਕ ਹੈਗੇ ਨੇ, ਬਹੁਤ ਮੁੰਡੇ ਕੁੜੀਆਂ ਨੇ ਜਿਹੜਾ ਨਸ਼ੇ ਵਾਲਾ ਰਾਹ ਛੱਡਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਉਹ ਜਾਣ ਤਾਂ ਜਾਣ ਕਿੱਧਰ, ਕਿਹੜਾ ਰੂਟ ਫੜਨ, ਮਤਲਬ ਦਿਮਾਗ ਉਹਨਾਂ ਦਾ ਬਿਲਕੁਲ ਇੱਕਦਮ ਬੰਦ ਹੋਇਆ ਪਿਆ। ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਫਿਰ ਕੀ ਤੁਹਾਡੀ ਗਾਈਡੈਂਸ ਰਹਿੰਦੀ ਹੈ ਇਦਾਂ ਦੇ?
ਜਿਹੜਾ ਫਾਰਮੂਲੇਸ਼ਨ ਪਈ ਹੈ, ਇਹ ਦੀ ਸਟਰੋਂਗੈਸਟ ਫਾਰਮੂਲੇਸ਼ਨ ਹੈ ਤੁਹਾਡਾ ਮਾਈਂਡ ਮੋੜਨ ਦੇ ਲਈ। ਅਗਰ ਤੁਹਾਡਾ ਮਾਈਂਡ ਭਟਕਦਾ ਹੈ, ਨਸ਼ੇ ਵੱਲ ਭੱਜਦਾ ਹੈ, ਉਹਨੂੰ ਰੋਕਣ ਦੇ ਲਈ ਇਹਦੇ ਵਿੱਚ ਬਹੁਤ ਸਾਰੀਆਂ ਇੰਨੇ ਇੰਗਰੀਡੀਐਂਟਸ ਆਪਾਂ ਚਾਰ ਰੱਖੇ ਅੱਜ, ਸਫੀਸ਼ੀਐਂਟ ਨੇ, ਮਤਲਬ ਇੱਕ ਆਮ ਆਦਮੀ ਜਿਹਨੇ ਆਪਣੇ ਆਪ ਨਸ਼ਾ ਛੱਡਣਾ ਹੈ।
ਇਹ ਅਜਵਾਇਨ ਹੈਗੀ ਹੈ, ਖਾਸ ਕਰਕੇ ਇਹਨੂੰ ਖੁਰਾਸਾਨੀ ਅਜਵਾਇਨ ਕਿਹਾ ਜਾਂਦਾ ਹੈ। ਖੁਰਾਸਾਨੀ ਅਜਵਾਇਨ ਦੇ ਬੜੇ ਫਾਇਦੇ ਹੈਗੇ ਨੇ। ਦੇਸੀ ਨੁਸਖਾ ਅੱਜ ਦੇਣ ਵਾਲੇ ਹਾਂ ਜਿਨ੍ਹਾਂ ਦਾ ਦਿਮਾਗ ਬੰਦ ਹੋਇਆ ਪਿਆ, ਜਿਨ੍ਹਾਂ ਨੂੰ ਸਮਝ ਨਹੀਂ ਆ ਰਿਹਾ ਕਿ ਨਸ਼ੇ ਅਸੀਂ ਛੱਡੀਏ ਤਾਂ ਕਿਵੇਂ ਛੱਡੀਏ। ਜੀ।
ਨਸ਼ਾ ਚਾਹੇ ਉਹ ਚਿੱਟਾ ਜਿਹੜਾ ਅੱਜ ਕੱਲ੍ਹ ਵਾਈਟ ਚੱਲ ਰਿਹਾ, ਮੈਥਾਫੈਂਟਾਮੀਨ ਆ ਗਿਆ, LSD ਆ ਗਈ, ਭੁੱਕੀ ਆ ਗਈ, ਅਫੀਮ ਆ ਗਈ, ਮੈਡੀਕਲ ਜਿਹੜੀਆਂ ਵੀ ਗੋਲੀਆਂ ਨੇ, ਚਾਹੇ ਉਹ ਤੁਹਾਡਾ ਨੈਲੋਕਸਨ ਵਾਲੀ ਆਪਾਂ ਹੁਣੇ ਟੈਬਲੇਟ ਬੋਲੀ ਸੀਗੀ, ਬੁਪਰੀਨੋਰਫਿਨ, ਜਿਬ ਥੱਲੇ ਰੱਖਣ ਵਾਲੀ ਗੋਲੀ ਦਾ ਹੀ ਬਹੁਤ ਜ਼ਿਆਦਾ ਟ੍ਰੈਂਡ ਹੈ। ਸਸਤੀ ਲੋਕਾਂ ਨੂੰ ਪੈ ਰਹੀ ਹੈ, ਉਹ ਬਸ ਨਸ਼ਾ ਕਰੀ ਜਾ ਰਹੇ, ਉਹ ਪਹਿਲੋਂ ਨਾਲੋਂ ਵੀ ਉਹਨੂੰ ਖਰਾਬ ਕਰੀ ਜਾ ਰਹੀ ਹੈ। ਜੀ ਨਸ਼ਾ ਦੇਖ ਕੇ ਕਹਿ ਦਈਦਾ ਵੀ ਤੁਹਾਨੂੰ ਦਵਾਈ ਦੀ ਸ਼ਾਇਦ ਲੋੜ ਨਹੀਂ ਹੈਗੀ, ਤੁਸੀਂ ਆਹ ਵਾਲਾ ਕਰ ਲਓ। ਉਹ ਹੱਥ ਜੋੜਦੇ, ਕਹਿੰਦੇ ਨਹੀਂ ਡਾਕਟਰ ਸਾਹਿਬ, vaid ਜੀ, ਅਸੀਂ ਉਹ ਨਹੀਂ ਕਰਨੇ, ਅਸੀਂ ਤਾਂ ਸਿੱਧੀ ਮੈਡੀਸਨ ਲੈਣੀ ਹੈ। ਪਾਊਡਰ ਅਸੀਂ ਬਣਾਉਂਦੇ ਹਾਂ ਐਂਟੀਡੋਟ, ਠੀਕ ਹੈ ਜੀ, ਇਹ ਐਂਟੀਡੋਟ ਪਾਊਡਰ ਹੈ। ਇਹ ਉਸ ਤੋਂ ਬਾਅਦ ਇਹ ਆ ਜਾਂਦੇ ਨੇ ਸਰ ਕੈਪਸੂਲ ਇਹਦੇ ਨੇ ਜਿਹੜੇ ਅਸੀਂ ਉਹ ਯੂਜ਼ ਕਰਦੇ ਹਾਂ, ਠੀਕ ਹੈ। ਨਸ਼ਾ ਵੀ ਓਨੀ ਜਲਦੀ ਅਸਰ ਨਹੀਂ ਕਰਦਾ ਜਿੰਨੀ ਜਲਦੀ ਇਹ ਸਾਡੇ ਬਲੱਡ ਨੂੰ ਮਾਈਂਡ ਦੇ ਅੰਦਰ ਪੂਰੀ ਪੂਰੀ ਮਾਤਰਾ 'ਚ ਪਹੁੰਚਾ ਕੇ ਤੇ ਨਾਰਮਲ ਕਰ ਦਿੰਦੀ ਹੈ। ਅਸੀਂ ਜ਼ਿਆਦਾ ਤੋਂ ਜ਼ਿਆਦਾ 1.5 ਕੁ ਮਹੀਨਾ ਦੀ ਉਹਨਾਂ ਨੂੰ ਇਹ ਗੱਲ ਕਹਿੰਦੇ ਹਾਂ। ਬਹੁਤ ਸਾਰੇ ਲੋਕ ਨੇ 1.5 ਮਹੀਨੇ ਤੋਂ ਪਹਿਲੇ 30-30 ਦਿਨ ਦੇ ਅੰਦਰ, 25-25 ਦਿਨ ਦੇ ਅੰਦਰ, ਐਸੇ ਵੀ ਨੇ ਜਿਹੜੇ ਹਫਤਾ ਕਹਿੰਦੇ ਨੇ ਸਾਨੂੰ ਛੁਡਾ ਦਿਓ, ਉਸ ਤੋਂ ਬਾਅਦ ਅਸੀਂ ਨੇੜੇ ਨਹੀਂ ਜਾਣਾ। ਤੇ ਕਿ ਮੈਂ ਪੁੱਛਦਾ ਪੱਕੀ ਗੱਲ ਹੈ? ਕਹਿੰਦੇ ਬਿਲਕੁਲ ਡਾਕਟਰ ਸਾਹਿਬ। ਔਰ ਵਾਕਈ ਗੱਲ ਹੁੰਦੀ ਹੈ ਕਿ 10 ਦਿਨ ਉਹਨਾਂ ਨੇ ਦਵਾਈ ਲਈ, 11ਵੇਂ ਦਿਨ ਉਹਨਾਂ ਦਾ ਫੋਨ ਆ ਜਾਂਦਾ ਕਿ ਡਾਕਟਰ ਸਾਹਿਬ ਦਵਾਈ ਵੀ ਬੰਦ ਹੈ ਤੇ ਨਸ਼ਾ ਵੀ ਬੰਦ ਹੈ। ਇੱਦਾਂ ਇੰਨੀ ਜ਼ਬਰਦਸਤ ਦਵਾਈ ਹੈ। ਕਰਕੇ ਜਿਹੜੀ ਕੂਲ ਲਿਪ ਵਗੈਰਾ ਲਾਉਂਦੇ ਆ ਜਾਂ ਜਰਦਾ ਲਾਉਂਦੇ ਆ, ਇਹੋ ਜਿਹੀਆਂ ਚੀਜ਼ਾਂ ਜਿਹੜੇ ਯੂਜ਼ ਕਰਦੇ, ਉਹਦੇ ਲਈ ਇਹ ਟਰੂ ਲਿਪ ਬਣਾਈ ਹੋਈ ਹੈ। ਦੇਖ ਸਕਦੇ ਹੋ ਇਸ ਤਰ੍ਹਾਂ ਕਰਕੇ ਇੱਕ ਪੁੜੀ ਹੁੰਦੀ ਹੈ, ਜਿਹੜਾ ਮੰਨ ਲਓ ਦਿਨ ਦੇ ਅੰਦਰ ਚਾਹੇ ਉਹ 2 ਬੰਡਲ ਬੀੜੀਆਂ ਦੇ ਜਾਂ 2 ਸਿਗਰਟ ਦੇ ਡੱਬੀਆਂ ਖਾਲੀ ਕਰ ਦਿੰਦਾ, ਉਸ ਬੰਦੇ ਨੂੰ ਸਿਰਫ ਇੱਕ ਪੁੜੀ ਸਾਰੇ ਦਿਨ 'ਚ ਨਹੀਂ ਮੁੱਕਦੀ। ਇੱਕੋ ਪੁੜੀ ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਮੂੰਹ 'ਚ ਪਾ ਲਓ, ਜਦੋਂ ਤਲਬ ਉੱਠਦੀ ਹੈ ਨਾਲ ਦੀ ਨਾਲ ਤੁਹਾਡੀ ਉਹ ਸ਼ਾਂਤ ਹੋ ਜਾਏਗੀ ਤੇ ਤੁਹਾਡਾ ਜਿਹੜਾ ਨਸ਼ਾ ਬੰਦ ਹੋ ਜਾਏਗਾ। ਪਿਓਰਲੀ ਸ਼ਰਾਬੀਆਂ ਵਾਸਤੇ, ਸ਼ਰਾਬ ਚਾਹੇ ਉਹ ਅੱਧੀ ਬੋਤਲ ਤੋਂ ਲੈ ਕੇ 1.5 ਬੋਤਲ, 2 ਬੋਤਲਾਂ ਤੱਕ ਕਿਉਂ ਨਹੀਂ ਪੀਂਦਾ।
ਕਰੂਗਾ ਕੀ ਜੀ ਇਹ? ਕੀ ਕਰੂ?
ਇਹ ਜਾ ਕੇ ਉਹਦੇ ਅੰਦਰ ਇਸ ਤਰ੍ਹਾਂ ਦੀ ਐਂਟੀਬਾਡੀ ਤਿਆਰ ਕਰਦੀ ਹੈ, ਉਹਨੂੰ ਇੰਝ ਲੱਗੇਗਾ ਕਿ ਮੈਂ ਜਿਸ ਤਰ੍ਹਾਂ ਗਟਰ ਜਿਹੇ ਦਾ ਪਾਣੀ ਪੀ ਰਿਹਾ, ਠੀਕ ਹੈ, ਸੀਵਰੇਜ ਦੇ ਪਾਣੀ ਵਰਗੀ ਸਮੈਲ ਉਹਨੂੰ ਆਉਣ ਲੱਗ ਜਾਏਗੀ ਹਾਂ, ਹੌਲੀ ਹੌਲੀ ਥੋੜ੍ਹੇ ਦਿਨਾਂ ਦੇ ਵਿੱਚ।
ਸ਼ਰਾਬ ਚੋਂ।
ਸ਼ਰਾਬ ਦਾ ਨਸ਼ਾ ਕਿਹੜੇ ਅੰਗ ਤੇ ਅਸਰ ਕਰਦਾ ਜੀ ਸਭ ਤੋਂ ਵੱਧ?
ਰੋਜ਼ਾਨਾ ਇੱਕ ਕੈਪਸੂਲ ਸਵੇਰੇ ਸ਼ਾਮ ਕਰਕੇ ਲੈ ਲਓ, ਤਾਂ ਕਿ ਘੱਟੋ ਘੱਟ ਯਾਰ ਤੁਸੀਂ ਪੀਣੀ ਹੈ ਪੀ ਲਓ, ਬਟ ਤੁਹਾਡਾ ਲੀਵਰ ਦਾ ਤਾਂ ਨੁਕਸਾਨ ਨਾ ਨਾ ਹੋਣ ਦਿਓ। ਪਿੱਛੇ ਬੱਚੇ ਨੇ, ਫੈਮਿਲੀ ਹੈ, ਉਹਨਾਂ ਨੂੰ ਤਾਂ ਨਾ ਰੋਲ ਕੇ ਜਾਓ ਤੁਸੀਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਅਸੀਂ ਖਾਸ ਕਰਕੇ ਬਣਾ ਰਹੇ ਹਾਂ ਜਿਨ੍ਹਾਂ ਘਰਾਂ ਦੇ ਵਿੱਚ ਨਸ਼ੇ ਕਰਕੇ ਕਲੇਸ਼ ਹੈ, ਜਿਨ੍ਹਾਂ ਘਰਾਂ ਦੀ ਆਰਥਿਕ ਹਾਲਾਤ ਨੇ ਜਿਹੜੇ ਉਹ ਨਸ਼ੇ ਨੇ ਖਾ ਲਏ ਨੇ, ਔਰ ਜਿਹੜੇ ਘਰਾਂ ਦੇ ਵਿੱਚ ਨਸ਼ੇ ਕਰਕੇ ਲੜਾਈ ਝਗੜੇ ਨੇ। ਇਹ ਨਹੀਂ ਕਿ ਜਿਹੜੇ ਨਸ਼ੇੜੀ ਮੁੰਡੇ ਕੁੜੀਆਂ ਨੇ, ਅਸੀਂ ਕਹਿ ਲਈਏ ਕਿ ਬਿਮਾਰ ਮੁੰਡੇ ਕੁੜੀਆਂ ਨੇ ਜਿਹੜੇ, ਉਹ ਰਸਤਾ ਛੱਡਣਾ ਚਾਹੁੰਦੇ ਨੇ ਨਸ਼ੇ ਵਾਲਾ, ਆਪਣੀ ਮੰਜ਼ਿਲ ਦੇ ਉੱਤੇ ਪਹੁੰਚਣਾ ਚਾਹੁੰਦੇ ਨੇ, ਸਾਫ਼ ਸੁਥਰੀ ਜ਼ਿੰਦਗੀ ਜਿਹੜੀ ਉਹ ਲੰਘਾਉਣਾ ਚਾਹੁੰਦੇ ਨੇ, ਪਰ ਉਹਨਾਂ ਦਾ ਦਿਮਾਗ ਇਸ ਵੇਲੇ ਨਸ਼ੇ ਨੇ ਬੰਦ ਕਰ ਦਿੱਤਾ ਹੈ। ਅਸੀਂ ਅੱਜ ਉਹੀ ਦਿਮਾਗ ਖੋਲ੍ਹਣ ਵਾਲਾ ਨੁਸਖਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਸਾਡੇ ਨਾਲ ਨੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਗੁਰਮੀਤ ਸਿੰਘ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫੇਰ ਜੀ।
ਬਹੁਤ ਬਹੁਤ ਸਵਾਗਤ ਤੁਹਾਡਾ ਵੀ ਜੀ, ਤੇ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਇਸ ਵੇਲੇ ਬਹੁਤ ਲੋਕ ਹੈਗੇ ਨੇ, ਬਹੁਤ ਮੁੰਡੇ ਕੁੜੀਆਂ ਨੇ ਜਿਹੜਾ ਨਸ਼ੇ ਵਾਲਾ ਰਾਹ ਛੱਡਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਉਹ ਜਾਣ ਤਾਂ ਜਾਣ ਕਿੱਧਰ, ਕਿਹੜਾ ਰੂਟ ਫੜਨ, ਮਤਲਬ ਦਿਮਾਗ ਉਹਨਾਂ ਦਾ ਬਿਲਕੁਲ ਇੱਕਦਮ ਬੰਦ ਹੋਇਆ ਪਿਆ। ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਫਿਰ ਕੀ ਤੁਹਾਡੀ ਗਾਈਡੈਂਸ ਰਹਿੰਦੀ ਹੈ?
ਇਹ ਮਾਮਲਾ ਸਿੱਧਾ ਕਾਉਂਸਲਿੰਗ ਨਾਲ ਵੀ ਜੁੜਿਆ ਹੁੰਦਾ ਤੇ ਸੈਲਫ ਮੋਟੀਵੇਸ਼ਨ ਦੇ ਨਾਲ ਵੀ ਜੁੜਿਆ ਹੁੰਦਾ। ਜਿਹੜੇ ਲੋਕ ਛੱਡਣਾ ਚਾਹੁੰਦੇ ਆ, ਉਹ ਛੱਡਣਾ ਤਾਂ ਚਾਹੁੰਦੇ ਹੀ ਹੈ, ਪਰ ਉਹਨਾਂ ਨੂੰ ਸਹੀ ਗਾਈਡੈਂਸ, ਸਹੀ ਰਸਤਾ ਨਹੀਂ ਮਿਲਦਾ। ਉਹ ਇੱਧਰ ਉੱਧਰ ਦੇ ਲੋਕਾਂ ਕੋਲ ਫਸ ਜਾਂਦੇ ਆ ਤੇ ਕੁਝ ਇੰਗਲਿਸ਼ ਮੈਡੀਸਨ ਨੇ ਇਹੋ ਜਿਹੀਆਂ ਚੀਜ਼ਾਂ ਯੂਜ਼ ਕਰ ਲੈਂਦੇ ਆ, ਉਹ ਉਹਨਾਂ ਨੂੰ ਫੇਰ ਉਸੇ ਜਾਲ ਦੇ ਵਿੱਚ ਦੁਬਾਰਾ ਸੁੱਟ ਲੈਂਦੇ ਆ। ਜਿਵੇਂ ਕਿ ਆਪਾਂ ਇੱਕ ਐਗਜ਼ਾਮਪਲ ਦੇਖ ਰਹੇ ਹਾਂ, ਅਫੀਮ, ਭੁੱਕੀ ਜਾਂ ਚਿੱਟਾ ਛਡਾਉਣ ਦੇ ਲਈ ਇੱਕ ਗੋਲੀ ਦਿੱਤੀ ਜਾ ਰਹੀ ਹੈ ਬੁਪਰੀਨੋਰਫਿਨ, ਤੇ ਉਹਦੇ ਨਾਲ ਇੱਕ ਸਾਲਟ ਹੁੰਦਾ ਨੈਲਕਸਨ, ਉਹ ਵੀ ਸੇਮ ਕੰਮ ਕਰ ਰਹੀ ਹੈ।
ਠੀਕ ਹੈ,
ਲੋਕ 4-4, 6-6, 8-8 ਸਾਲ ਤੋਂ ਖਾ ਰਹੇ ਨੇ, ਉਹ ਵੀ ਨਹੀਂ ਛੱਡੀ ਜਾ ਰਹੀ। ਤੇ ਇਹ ਅਸਲ 'ਚ ਸਿੱਧਾ ਸਿੱਧਾ ਮੁੱਦਾ ਇਹ ਹੁੰਦਾ ਵੀ ਕੋਈ ਰਾਈਟ ਬੰਦਾ ਮਿਲ ਜੇ ਜਿਹੜਾ ਉਹਨਾਂ ਨੂੰ ਗਾਈਡੈਂਸ ਵੀ ਦੇਵੇ ਤੇ ਨਸ਼ਾ ਵੀ ਛੁਡਵਾਏ। ਤੇ ਅਸੀਂ ਇਹ ਚੀਜ਼ ਨੂੰ ਮਹਿਸੂਸ ਕੀਤਾ ਔਰ ਬਹੁਤ ਸਪੈਸ਼ਲੀ ਤਰੀਕੇ ਦੇ ਨਾਲ ਨਾਲ ਤਾਂ ਗਾਈਡ ਕਰੀਦਾ, ਉਹ ਭਾਵੇਂ ਦੂਰ ਬੈਠਾ, ਦੇਸ਼ ਵਿਦੇਸ਼ 'ਚ ਵੀ ਬੈਠਾ, ਜਿੱਥੇ ਵੀ, ਫੋਨ ਤੇ ਬਹੁਤ ਵਧੀਆ ਉਹਨਾਂ ਨੂੰ ਗਾਈਡੈਂਸ ਦੇਈਦੀ ਹੈ।
ਠੀਕ ਹੈ,
ਨਾਲ ਸਾਡੀਆਂ ਦਵਾਈਆਂ ਨੇ, ਅਸੀਂ 2-3 ਤਰੀਕਿਆਂ ਦੇ ਨਾਲ ਦਵਾਈ ਤਿਆਰ ਕਰ ਰੱਖੀ, ਇੱਕੋ ਚੀਜ਼ ਅਸੀਂ ਨਹੀਂ ਦਿੰਦੇ, 2 ਜਾਂ 3 ਤਰ੍ਹਾਂ ਦੀਆਂ ਦਵਾਈਆਂ ਅਸੀਂ ਉਹਨਾਂ ਨੂੰ ਦਿੰਦੇ ਹਾਂ। ਮਾਈਂਡ ਦੀ ਪ੍ਰੋਬਲਮ ਹੈ ਤਾਂ ਨਾਲ ਚੌਥੀ ਜਾਂ ਪੰਜਵੀਂ ਚੀਜ਼ ਵੀ ਹੋ ਜਾਂਦੀ ਹੈ, ਭੁੱਖ ਦੀ ਪ੍ਰੋਬਲਮ ਹੈ ਤਾਂ ਨਾਲ ਹੋਰ ਐਡ ਹੋ ਜਾਂਦਾ।
ਇਸ ਤਰੀਕੇ ਨਾਲ ਅਗਰ ਤੁਸੀਂ ਸਮਝ ਕੇ ਪੇਸ਼ੈਂਟ ਨੂੰ ਦਵਾਈ ਦਿੰਦੇ ਹੋ ਤਾਂ ਉਹ ਮਤਲਬ ਕੋਈ ਮਤਲਬ ਨਹੀਂ ਕਿ ਨਸ਼ਾ ਨਾ ਛੱਡੇ। ਜਿਹੜੇ ਮਨੋਂ ਤਿਆਰ ਨੇ ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਆਸਾਨ ਹੈ। ਜਿਹੜੇ ਨਹੀਂ ਵੀ ਛੱਡਣਾ ਚਾਹੁੰਦੇ ਉਹਨਾਂ ਨੂੰ ਵੀ ਅਸੀਂ ਇੰਨਾ ਜ਼ਿਆਦਾ ਗਾਈਡ ਕਰ ਦਈਦਾ ਉਹਨਾਂ ਦੇ ਮਾਂ ਪਿਓ ਦੇ ਥਰੂ ਕਾਉਂਸਲਿੰਗ ਕਰਕੇ ਕਿ ਉਹ ਨਸ਼ਾ ਛੱਡਿਆ ਹੀ ਛੱਡਿਆ ਹੁੰਦਾ ਉਹਨਾਂ ਨੇ ਇੱਕ ਤਰ੍ਹਾਂ ਦਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਇਸ ਵੇਲੇ ਜਿਹੜੇ ਕੈਨੇਡਾ ਦੇ ਹਾਲਾਤ ਨੇ ਬਦ ਤੋਂ ਬਦਤਰ ਹੋ ਰਹੇ ਨੇ ਲਗਾਤਾਰ। ਬਹੁਤ ਮੁੰਡੇ ਕੁੜੀਆਂ ਦੇ ਫੋਨ ਆਉਂਦੇ ਨੇ ਕਿ ਅਸੀਂ ਕੀ ਕਰੀਏ, ਅਸੀਂ ਭੰਗ ਵਾਲੇ ਪਾਸੇ ਲੱਗ ਗਏ ਹਾਂ, ਪਾਰਕਾਂ ਦੇ ਵਿੱਚ ਬਹੁਤ ਮਾੜੇ ਹਾਲਾਤ ਨੇ, ਹੈ ਨਾ ਜੀ। ਉਹ ਲੋਕ, ਉਹ ਮੁੰਡੇ ਕੁੜੀਆਂ ਜਿਹੜੇ ਇੱਥੋਂ ਗਏ ਤਾਂ ਆਪਣਾ ਭਵਿੱਖ ਬਣਾਉਣ ਸੀ, ਪਰ ਉੱਥੇ ਉਹਨਾਂ ਦਾ ਭਵਿੱਖ ਧੁੰਦਲਾ ਹੋ ਗਿਆ। ਉਹਨਾਂ ਵਾਸਤੇ ਕੋਈ ਖਾਸ ਹੈ? ਭੰਗ ਦਾ ਨਸ਼ਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ ਕੈਨੇਡਾ ਦੇ ਵਿੱਚ।
ਫਰੂਕੀ ਸਾਹਿਬ, ਗੱਲ ਤਾਂ ਸਾਰਿਆਂ 'ਤੇ ਹੀ ਉਹੀ ਉਹ ਲਾਗੂ ਹੋਏਗੀ। ਹਰ ਨਸ਼ੇ ਨੂੰ ਛੁਡਵਾਉਣ ਦੇ ਅਲੱਗ-ਅਲੱਗ ਤਰੀਕੇ ਵੀ ਹੋ ਸਕਦੇ ਆ। ਇੱਕ ਜਨਰਲ ਮੈਡੀਸਨ ਵੀ ਹੋ ਸਕਦੀ ਹੈ ਤੇ ਜਨਰਲ ਜਿਹੜੀ ਗੱਲ ਹੈ, ਜਨਰਲ ਗੱਲ ਇਹ ਆ ਜਾਂਦੀ ਕਿ ਆਪਣਾ ਮਾਇੰਡ ਨੂੰ ਪਹਿਲੇ ਪ੍ਰਿਪੇਅਰ ਕਰੋ ਕਿ ਮੈਂ ਫਿਊਚਰ ਚੁਣਨਾ ਹੈ ਜਾਂ ਮੈਂ ਨਸ਼ਾ ਚੁਣਨਾ, ਜਾਂ ਮੈਂ ਬਰਬਾਦੀ ਚੁਣਨੀ ਹੈ ਤੇ ਜਾਂ ਮੈਂ ਆਪਣਾ ਫਿਊਚਰ ਚੁਣਨਾ।
ਠੀਕ ਹੈ,
ਜਦੋਂ ਬੰਦਾ ਇਹ ਡਿਸੀਜਨ ਲੈ ਲਏਗਾ ਉਸ ਤੋਂ ਬਾਅਦ ਉਹਦੇ ਲਈ ਆਸਾਨ ਹੋ ਜਾਏਗਾ। ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਇਹ ਕਹਿੰਦੇ ਪੇਪਰ ਤੇ ਪੈਨ ਲੈ ਲਓ, ਤੁਸੀਂ ਇਸ ਨਸ਼ੇ ਕਰਕੇ ਕਿੰਨਾ ਤੁਹਾਡੇ ਕੰਮ ਦਾ ਲੋਸ ਹੁੰਦਾ, ਕਿੰਨੇ ਦੇਰ ਤੁਸੀਂ ਨਸ਼ੇ 'ਚ ਰਹਿੰਦੇ ਹੋ, ਉਹਦਾ ਕੋਈ ਕੰਮ ਨਹੀਂ ਕਰ ਸਕਦੇ, ਠੀਕ ਹੈ, ਪੈਸੇ ਤੁਹਾਡੇ ਕਿੰਨੇ ਖਰਚੇ ਹੋ ਰਹੇ ਆ ਇਹਦੇ ਵਿੱਚ, ਠੀਕ ਹੈ, ਔਰ ਜਿਸ ਕੰਮ ਨੂੰ ਤੁਸੀਂ ਗਏ ਸੀ, ਸਟੱਡੀ ਨੂੰ ਗਏ ਸੀ, ਤਾਂ ਸਟੱਡੀ ਦਾ ਤੁਹਾਡਾ ਕਿੰਨਾ ਲੋਸ ਹੋ ਰਿਹਾ ਜਾਂ ਫਾਇਦਾ ਹੋ ਰਿਹਾ।
ਠੀਕ ਹੈ, ਠੀਕ ਹੈ,
ਉਹ ਫਾਇਦਾ ਇੱਧਰ ਲਿਖ ਲਓ, ਨੁਕਸਾਨ ਇੱਧਰ ਲਿਖ ਲਓ। ਫਿਰ ਉਹਨੂੰ ਕਹਿੰਦੇ ਨੂੰ ਸਾਰੇ ਨੂੰ ਹੁਣ ਤੁਸੀਂ ਇਕੱਠਾ ਕਰੋ, ਚੈੱਕ ਕਰੋ ਤੁਹਾਡਾ ਫਾਇਦਾ ਜ਼ਿਆਦਾ ਜਾਂ ਨੁਕਸਾਨ ਜ਼ਿਆਦਾ। ਉਹਨਾਂ ਨੂੰ ਵੈਸੇ ਹੀ ਸਮਝ ਆ ਜਾਂਦੀ ਕਿ ਸਾਡਾ ਫਾਇਦਾ ਕਿੱਧਰ ਹੈ, ਨੁਕਸਾਨ ਕਿੱਧਰ ਹੈ। ਕੁਛ ਤਾਂ ਮਾਈਂਡ ਉਹਨਾਂ ਦਾ ਉਦੋਂ ਪ੍ਰਿਪੇਅਰ ਹੋ ਜਾਂਦਾ।
ਪਰ ਡਾਕਟਰ ਸਾਹਿਬ, ਮੈਂ ਤੁਹਾਨੂੰ ਰੋਕਣਾ ਚਾਹਾਂਗਾ ਇੱਥੇ। ਨੁਕਸਾਨ ਫਾਇਦਾ ਇੱਕ ਨਸ਼ੇੜੀ ਨੂੰ ਪਤਾ ਹੁੰਦਾ ਹੈ ਕਿ ਮੇਰਾ ਨੁਕਸਾਨ ਕੀ ਹੋ ਰਿਹਾ, ਪਰ ਉਹ ਬੇਪਰਵਾਹ ਹੋਇਆ ਹੁੰਦਾ ਜੀ ਸਮਾਜ ਤੋਂ ਵੀ, ਆਪਣੇ ਭਵਿੱਖ ਤੋਂ ਵੀ। ਉਹਨਾਂ ਦਾ ਦਿਮਾਗ ਹੈ ਜਿਹੜਾ ਬਿਲਕੁਲ ਸਟਕ ਹੋ ਗਿਆ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਸਾਡੇ ਵਾਸਤੇ ਕੀ ਸਹੀ ਹੈ, ਕੀ ਸਾਡੀ ਬਰਬਾਦੀ ਦਾ ਕਾਰਨ ਹੈ, ਕੀ ਸਾਡੀ ਆਬਾਦੀ ਦਾ ਕਾਰਨ ਹੈ। ਉਹ ਲੋਕ, ਉਹਨਾਂ ਨੂੰ ਕੀ ਸਲਾਹ ਹੈ ਤੁਹਾਡੀ, ਜਿਹੜੇ ਤੁਹਾਡੇ ਨੁਸਖੇ ਫਾਰਮੂਲੇ ਤੁਸੀਂ ਰੱਖੇ ਹੋਏ ਨੇ? ਦੇਖੋ, ਇਹ ਫਰੈਗਨੈਂਸ ਇਹਦੇ ਚੋਂ ਐਵੇਂ ਆਉਂਦੀ ਜਿਵੇਂ ਕਿਸੇ ਘੋੜਿਆਂ ਦੇ ਤਬੇਲੇ ਦੇ ਵਿੱਚ ਅਸੀਂ ਬੈਠੇ ਹੋਈਏ, ਐਡੀ ਜ਼ਬਰਦਸਤ ਫਰੈਗਨੈਂਸ ਹੈ, ਸਾਰੇ ਆਫਿਸ ਦੇ ਵਿੱਚ, ਕਲੀਨਿਕ ਦੇ ਵਿੱਚ ਫੈਲ ਰੱਖੀ ਹੈ। ਔਰ ਇਹ ਪਾਊਡਰ ਹੈਗੇ ਨੇ ਤਰ੍ਹਾਂ ਤਰ੍ਹਾਂ ਦੇ, ਡਾਕਟਰ ਸਾਹਿਬ ਨੇ ਰੱਖੇ ਨੇ। ਤੇ ਇਹ ਅਜਵਾਇਨ ਹੈਗੀ ਹੈ, ਖਾਸ ਕਰਕੇ ਇਹਨੂੰ ਖੁਰਾਸਾਨੀ ਅਜਵਾਇਨ ਕਿਹਾ ਜਾਂਦਾ ਹੈ। ਖੁਰਾਸਾਨੀ ਅਜਵਾਇਨ ਦੇ ਬੜੇ ਫਾਇਦੇ ਹੈਗੇ ਨੇ। ਦੇਸੀ ਨੁਸਖਾ ਅੱਜ ਦੇਣ ਵਾਲੇ ਹਾਂ ਜਿਨ੍ਹਾਂ ਦਾ ਦਿਮਾਗ ਬੰਦ ਹੋਇਆ ਪਿਆ, ਜਿਨ੍ਹਾਂ ਨੂੰ ਸਮਝ ਨਹੀਂ ਆ ਰਿਹਾ ਕਿ ਨਸ਼ੇ ਅਸੀਂ ਛੱਡੀਏ ਤਾਂ ਕਿਵੇਂ ਛੱਡੀਏ। ਜੀ ਡਾਕਟਰ ਸਾਹਿਬ।
ਅਸਲ 'ਚ ਕੀ ਹੈ ਕਿ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਹੈਲਪਫੁਲ ਹੁੰਦੀਆਂ ਨੇ। ayurvedic ਚੀਜ਼ਾਂ ਤਾਂ ਵੈਸੇ ਹੀ ਹਾਰਮ ਤਾਂ ਇਹਨਾਂ ਦਾ ਹੁੰਦਾ ਹੀ ਨਹੀਂ, ਕੋਈ ਨੁਕਸਾਨ ਇਹਨਾਂ ਦਾ ਹੁੰਦਾ ਹੀ ਨਹੀਂ। ਅਤੇ ਅਸੀਂ ਹਰ ਵਾਰੀ ਆਪਾਂ ਮੇਰੇ ਖਿਆਲ 2, 3 ਜਾਂ 4 ਵੀਡੀਓ ਸ਼ਾਇਦ ਨਸ਼ੇ 'ਤੇ ਪਾ ਲਏ ਨੇ, ਹਰ ਵਾਰੀ ਡਿਫਰੈਂਟ ਡਿਫਰੈਂਟ ਨੁਸਖਾ ਦਿੱਤਾ, ਜਿਨ੍ਹਾਂ ਨੂੰ ਜੋ ਈਜ਼ੀ ਅਵੇਲੇਬਲ ਹੁੰਦਾ ਉਹ ਲੈ ਸਕਦੇ ਆ। ਹੁਣ ਅੱਜ ਵੀ ਆਪਣੇ ਸਾਹਮਣੇ ਇਹ ਜਿਹੜਾ ਫਾਰਮੂਲੇਸ਼ਨ ਪਈ ਹੈ, ਇਹ ਦੀ ਸਟਰੋਂਗੈਸਟ ਫਾਰਮੂਲੇਸ਼ਨ ਹੈ ਤੁਹਾਡਾ ਮਾਇੰਡ ਮੋੜਨ ਦੇ ਲਈ। ਅਗਰ ਤੁਹਾਡਾ ਮਾਇੰਡ ਭਟਕਦਾ, ਨਸ਼ੇ ਵੱਲ ਭੱਜਦਾ, ਉਹਨੂੰ ਰੋਕਣ ਦੇ ਲਈ ਇਹਦੇ ਵਿੱਚ ਬਹੁਤ ਸਾਰੀਆਂ ਇੰਨੇ ਇੰਗਰੀਡੀਐਂਟਸ ਆਪਾਂ ਚਾਰ ਰੱਖੇ ਅੱਜ, ਸਫੀਸ਼ੀਐਂਟ ਨੇ, ਮਤਲਬ ਇੱਕ ਆਮ ਆਦਮੀ ਜਿਹਨੇ ਆਪਣੇ ਆਪ ਨਸ਼ਾ ਛੱਡਣਾ ਹੈ।
ਆਪਣੇ ਆਪ ਨੂੰ
ਹਾਂ, ਜਿਹਨੂੰ ਕ੍ਰੇਵਿੰਗ ਹੈ ਜਾਂ ਲਤ ਹੋਈ ਪਈ ਹੈ ਜਾਂ ਬਹੁਤ ਜ਼ਿਆਦਾ ਉਹ ਨਸ਼ੇ 'ਚ ਡੁੱਬਿਆ ਪਿਆ ਹੈ, ਛੱਡਣ ਲੱਗਿਆਂ ਦਰਦਾਂ ਸਰੀਰ ਦੇ ਅੰਦਰ ਜਾਂ ਉਹਨਾਂ ਨੂੰ
ਅਸੀਂ ਕਹਿ ਲਈਏ ਕਿ ਛੱਡਣ ਲੱਗੇ ਮੌਤ ਪੈਂਦੀ ਹੈ ਜੀ।
ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ ਵਗੈਰਾ, ਜਾਂ ਦਸਤ ਲੱਗ ਜਾਂਦੇ ਆ, ਨੀਂਦ ਨਹੀਂ ਆਉਂਦੀ, ਹੱਥਾਂ ਪੈਰਾਂ ਦੇ ਵਿੱਚ ਕੜਿੱਲਾਂ ਪੈਣ ਲੱਗ ਜਾਂਦੀਆਂ ਨੇ, ਉਹ ਅਗਰ ਇੰਨੀ ਜ਼ਿਆਦਾ ਅਗਰ ਸਮੱਸਿਆ ਗੰਭੀਰ ਹੈ ਤਾਂ ਫਿਰ ਦੇਖੋ ਮੈਡੀਕਲ ਟਰੀਟਮੈਂਟ ਜਿਹੜਾ ਅਸੀਂ ਦੇ ਰਹੇ ਹਾਂ, ਫਿਰ ਉਹਦੇ ਵੱਲ ਵੀ ਜਾਣਾ ਚਾਹੀਦਾ। ਤਾਂ ਨਾਲ ਇਹ ਫਾਰਮੂਲੇਸ਼ਨ ਜਿਹੜੀ ਤੁਸੀਂ ਘਰੇ ਵੀ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਦੇਖੋ ਇਹ ਖੁਰਾਸਾਨੀ ਅਜਵਾਇਨ ਹੈ, ਬਹੁਤ ਸਪਸ਼ਟ ਇਹ ਚੀਜ਼ ਹੈਗੀ ਹੈ ਕਿ ਇਹ ਨੀਂਦ ਲਿਆਉਂਦੀ ਹੈ, ਡਿਪਰੈਸ਼ਨ ਨੂੰ ਦੂਰ ਕਰਦੀ ਹੈ ਤੇ ਦਿਮਾਗ ਨੂੰ ਸ਼ਾਂਤ ਕਰਦੀ ਹੈ।
ਠੀਕ ਹੈ,
ਉਸ ਤੋਂ ਬਾਅਦ ਇਹ ਸ਼ਿਲਾਜੀਤ ਆ ਜਾਂਦੀ।
ਅੱਛਾ, ਜਿਹਦੇ ਚੋਂ ਘੋੜੇ ਦੇ ਤਬੇਲੇ ਵਰਗੀ ਸਮੈਲ ਆ ਰਹੀ ਹੈ।
ਸ਼ਿਲਾਜੀਤ ਆਪਣੀ ਅਸੀਂ ਖੁਦ ਦੀ ਤਿਆਰ ਕਰਦੇ ਹਾਂ, ਬਹੁਤ ਮਿਹਨਤ ਲੱਗਦੀ ਹੈ ਇਹਦੇ 'ਚ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਦੇ ਹਾਂ ਅਸੀਂ, ਜਿਹਦੇ ਕਿ ਹਜ਼ਾਰੋਂ ਫਾਇਦੇ ਨੇ। ਸ਼ਿਲਾਜੀਤ ਤੁਸੀਂ ਸੁਣਿਆ ਹੀ ਹੈ, ਹਰ ਚੀਜ਼ ਵਾਸਤੇ ਕੰਮ ਕਰਦੀ, ਤੁਹਾਡਾ ਦਿਮਾਗ ਕੀ ਹੈ, ਤੁਹਾਡੇ ਲੇਡੀਜ਼ ਵਾਸਤੇ ਵੀ ਕੰਮ ਕਰਦੀ ਹੈ, ਤੁਹਾਡੇ ਅਗਰ ਨਰਵਸ ਸਿਸਟਮ ਵੀਕ ਹੋ ਗਿਆ ਉਹਨੂੰ ਸਹੀ ਕਰਦੀ ਹੈ, ਕਮਜ਼ੋਰੀ ਆ ਗਈ ਗ੍ਰਸਤ ਤੋਂ ਰਿਲੇਟਡ, ਉਹਦੇ ਵਿੱਚ ਵੀ ਇਹਨੂੰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦੇ ਨਾਲ ਅਸੀਂ ਪ੍ਰਯੋਗ ਕਰਦੇ ਹਾਂ, ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਇਹ ਗਲੋ ਤੁਸੀਂ ਸੁਣਿਆ, ਸਾਰਿਆਂ ਲੋਕਾਂ ਨੇ ਸੁਣੀ ਹੁੰਦੀ ਗਲੋ। ਇਹ ਗਲੋ ਦਾ ਸਪੈਸ਼ਲ ਸੱਤ ਕੱਢਿਆ ਹੁੰਦਾ, ਜਿਹੜੀ ਇਹ ਪਾਈਆ ਗਲੋ ਹੈ ਨਾ, ਤਾਂ ਉਹਦੇ ਵਿੱਚੋਂ 20 ਗ੍ਰਾਮ ਵੀ ਨਹੀਂ ਇਹ ਨਿਕਲਦਾ, ਕਹਿਣ ਨੂੰ ਮਤਲਬ ਹੈ ਇੰਨਾ ਮਤਲਬ ਕੰਸਨਟਰੇਟਿਡ ਫਾਰਮ ਹੈ।
ਠੀਕ ਹੈ,
ਇਹਨਾਂ ਚਾਰਾਂ ਚੀਜ਼ਾਂ ਨੂੰ ਕਰਨਾ ਕੀ ਹੈ ਤੁਸੀਂ, ਖੁਰਾਸਾਨੀ ਅਜਵਾਇਨ, ਅਸ਼ਵਗੰਧਾ, ਗਲੋ ਸੱਤ, ਇਹ ਲੈਣੇ ਨੇ ਤੁਸੀਂ ਮੰਨ ਲਓ 25-25 ਗ੍ਰਾਮ, 50 ਗ੍ਰਾਮ ਲੈਣੀ ਹੈ ਤੁਸੀਂ ਸ਼ਿਲਾਜੀਤ। ਇਹਨੂੰ ਸਾਰੇ ਨੂੰ ਆਪਸ 'ਚ ਮਿਲਾ ਕੇ ਵਿੱਚ ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਸਕਦੇ ਹੋ ਉਬਾਲ ਕੇ, ਬਹੁਤ ਥੋੜ੍ਹਾ ਜਿਹਾ ਪਾਣਾ, ਉਹਦੇ ਵਿੱਚ ਇਹਨੂੰ ਪੂਰੀ ਤਰ੍ਹਾਂ ਭੇ ਕੇ ਤੇ ਤੁਸੀਂ ਇਹਦੀਆਂ ਗੋਲੀਆਂ ਬਣਾ ਲੈਣੀਆਂ। ਉਹ ਗੋਲੀ ਸਵੇਰੇ ਸ਼ਾਮ ਇੱਕ ਇੱਕ ਦੁੱਧ ਨਾਲ ਲਈ ਜਾਣੀ ਹੈ। ਤੁਹਾਡੀ ਜਿਹੜੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਇਹਦੇ 'ਚ ਹੋ ਜਾਏਗਾ, ਤੁਹਾਡਾ ਦਿਮਾਗ ਸਾਫ਼ ਰਹਿਣ ਲੱਗ ਜਾਏਗਾ, ਨਸ਼ਾ ਹੌਲੀ ਹੌਲੀ ਕਰਕੇ ਤੁਸੀਂ ਫਿਰ ਛੱਡ ਸਕਦੇ ਹੋਵੋਗੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਫਾਰਮੂਲਾ ਜਾਂ ਤੁਹਾਡੇ ਕੋਲ ਜਿਹੜੇ ਨੁਸਖੇ ਟੋਟਕੇ ਫਾਰਮੂਲੇ ਹੁੰਦੇ ਨੇ, ਕਿਹੜੇ ਕਿਹੜੇ ਨਸ਼ੇੜੀਆਂ ਦੇ ਉੱਤੇ ਜਾਂ ਇਹ ਕਹਿ ਲਈਏ ਵੀ ਕਿਹੜੇ ਨਸ਼ੇ ਉਹ ਛੁਡਾ ਦਿੰਦੇ ਨੇ?
ਨਸ਼ਾ ਚਾਹੇ ਉਹ ਚਿੱਟਾ ਜਿਹੜਾ ਅੱਜ ਕੱਲ੍ਹ ਵਾਈਟ ਚੱਲ ਰਿਹਾ, ਮੈਥਾਫੈਂਟਾਮੀਨ ਆ ਗਿਆ, LSD ਆ ਗਈ, ਭੁੱਕੀ ਆ ਗਈ, ਅਫੀਮ ਆ ਗਈ, ਮੈਡੀਕਲ ਜਿਹੜੀਆਂ ਵੀ ਗੋਲੀਆਂ ਨੇ, ਚਾਹੇ ਉਹ ਤੁਹਾਡਾ ਨੈਲੋਕਸਨ ਵਾਲੀ ਆਪਾਂ ਹੁਣੇ ਟੈਬਲੇਟ ਬੋਲੀ ਸੀਗੀ, ਬੁਪਰੀਨੋਰਫਿਨ, ਜਿਬ ਥੱਲੇ ਰੱਖਣ ਵਾਲੀ ਗੋਲੀ ਦਾ ਹੀ ਬਹੁਤ ਜ਼ਿਆਦਾ ਟ੍ਰੈਂਡ ਹੈ। ਸਸਤੀ ਲੋਕਾਂ ਨੂੰ ਪੈ ਰਹੀ ਹੈ, ਉਹ ਬਸ ਨਸ਼ਾ ਕਰੀ ਜਾ ਰਹੇ, ਉਹ ਪਹਿਲੋਂ ਨਾਲੋਂ ਵੀ ਉਹਨੂੰ ਖਰਾਬ ਕਰੀ ਜਾ ਰਹੀ ਹੈ। ਠੀਕ ਹੈ, ਭੁੱਕੀ ਆ ਗਈ, ਅਫੀਮ ਆ ਗਈ, ਪੋਸਤ ਭੰਗ ਜਾਂ ਹੋਰ ਮੈਡੀਕਲ ਜਿਹੜੀਆਂ ਗੋਲੀਆਂ ਨੇ, ਟ੍ਰੈਮਾਡੋਲ ਵਰਗੀਆਂ ਨੇ ਗੋਲੀਆਂ, SR ਗੋਲੀ ਹੈਗੀ ਹੈ ਇਹ, ਤੇ ਇੱਕ ਸਿਗਨੇਚਰ ਕੈਪਸੂਲ ਜਿਹੜਾ ਹੋਰ ਚੱਲਿਆ ਹੋਇਆ, ਉਹ ਸਾਰੀਆਂ ਦੇ ਵਿੱਚ ਇਹਨੇ ਬਹੁਤ ਕਾਮਯਾਬੀ ਨਾਲ ਰਿਜ਼ਲਟ ਦਿੱਤੇ ਨੇ। ਅਸੀਂ ਜਿਹੜੇ ਪੇਸ਼ੈਂਟਸ ਨੂੰ ਵੀ ਦਵਾਈ ਦਿੰਦੇ ਹਾਂ, ਉਹ ਮਤਲਬ ਪਹਿਲੀ ਖੁਰਾਕ ਤੋਂ ਹੀ ਉਹਦੀ ਤੋੜ ਹੈ, ਤਕਲੀਫ ਹੈ, ਅੱਖਾਂ 'ਚੋਂ ਪਾਣੀ ਆਉਣਾ ਹੈ, ਨੱਕ 'ਚੋਂ ਪਾਣੀ ਆਉਣਾ ਹੈ, ਜਾਂ ਉਬਾਸੀਆਂ ਆਉਣੀਆਂ ਨੇ, ਜਾਂ ਨੀਂਦ ਦੀ ਕਮੀ ਹੋ ਜਾਣੀ ਹੈ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਦੀ, ਨਾਲ ਨਾਲ ਮਾਈਂਡ ਦੇ ਵਿੱਚ ਜਿਹੜਾ ਬਲੱਡ ਘੱਟ ਹੋ ਜਾਂਦਾ, ਜਿਹਦੇ ਨਾਲ ਉਹਨਾਂ ਨੂੰ ਪੂਰਾ ਮਾਈਂਡ 'ਚ ਬਲੱਡ ਨਾ ਜਾਣ ਕਰਕੇ ਉਹਨਾਂ ਨੂੰ ਜਿਹੜੀ ਦਿੱਕਤ ਹੁੰਦੀ ਹੈ, ਕ੍ਰੇਵਿੰਗ ਹੁੰਦੀ ਹੈ, ਨਸ਼ੇ ਵੱਲ ਭੱਜਣ ਨੂੰ ਜੀ ਕਰਦਾ। ਜਾਂ ਤੁਸੀਂ ਲੋਅਰ ਪਾਰਟ 'ਚ ਲਾ ਲਓ ਕਿ ਇੱਥੇ ਕੀ ਹੁੰਦਾ ਕਿ ਗੜਬੜ ਹੁੰਦੀ ਹੈ, ਤੁਹਾਡੀ ਇੰਟੈਸਟਾਈਨ ਹੈ ਜਿਹੜੀ ਉਹ ਉਹਦੀ ਪੈਰਿਸਟਲ ਮੂਵਮੈਂਟਸ ਨੇ ਉਹ ਵੱਧ ਜਾਂਦੀਆਂ ਨੇ, ਤੁਹਾਨੂੰ ਟੋਇਲਟ ਵਾਰ-ਵਾਰ ਆਉਂਦੀ ਹੈ, ਭੁੱਖ ਦੀ ਕਮੀ ਹੋ ਜਾਂਦੀ ਹੈ। ਸਾਰੀਆਂ ਚੀਜ਼ਾਂ ਇੱਕੋ ਸਾਡੇ ਫਾਰਮੂਲੇਸ਼ਨ ਦੇ ਨਾਲ ਬਿਲਕੁਲ ਐਨ ਤਸੱਲੀ ਨਾਲ ਠੀਕ ਕੀਤੀਆਂ ਜਾ ਸਕਦੀਆਂ।
ਅੱਛਾ ਡਾਕਟਰ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ, ਮੈਨੂੰ ਸਾਫ਼-ਸਾਫ਼ ਜਵਾਬ ਚਾਹੀਦਾ ਹੋਏਗਾ, ਉਮੀਦ ਕਰਦਾ। ਸ਼ਰਾਬ ਨੂੰ ਨਸ਼ਾ ਮੰਨਦੇ ਹੋ?
ਸ਼ਰਾਬ ਹੈ ਜਿਹੜੀ ਉਹ ਨਸ਼ਾ ਹੀ ਸੀ, ਪਰ ਹੁਣ ਇੰਨੇ ਹੈਵੀ ਹੈਵੀ ਨਸ਼ੇ ਆ ਗਏ ਨੇ ਕਿ ਲੋਕ ਜਾਂ ਉਹਨਾਂ ਦੇ ਮਾਂ ਪਿਓ ਇਹ ਕਹਿੰਦੇ ਨੇ ਤੂੰ ਇਸ ਨਸ਼ੇ ਨਾਲੋਂ ਸ਼ਰਾਬ ਪੀ ਲਾ, ਉਹ ਲੱਖ ਦਰਜੇ ਚੰਗੀ ਹੈ। ਹੁਣ ਉਹਨੂੰ ਚੰਗੀ ਦਾ ਦਰਜਾ ਦੇ ਦਿੱਤਾ ਗਿਆ। ਹਾਲਾਂਕਿ ਸ਼ਰਾਬ ਵੀ ਇੱਕ ਬਹੁਤ ਹੀ ਖਤਰਨਾਕ ਨਸ਼ਾ ਹੈ ਜਿਹੜਾ ਬੰਦੇ ਨੂੰ ਕੰਮ ਜੋਗਾ ਨਹੀਂ ਛੱਡਦਾ। ਸ਼ਾਮ ਨੂੰ ਜਾਂ ਸਵੇਰੇ ਕਈ ਲੋਕ ਸ਼ੁਰੂ ਹੋ ਜਾਂਦੇ ਨੇ।
ਬਹੁਤ ਲੋਕ ਕਹਿੰਦੇ ਨੇ ਜੀ ਕਿ ਇੱਕ ਅੱਧੇ ਪੈਗ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ।
ਨਹੀਂ, ਫਰਕ ਹਮੇਸ਼ਾ ਹੀ ਪੈਂਦਾ। ਸਾਡੀ ਐਕਟੀਵਿਟੀ ਹੈ ਉਹ ਪ੍ਰਭਾਵਿਤ ਹੁੰਦੀ ਹੀ ਹੁੰਦੀ ਹੈ। ਠੀਕ ਹੈ, ਕੁਝ ਸਿਆਣੇ ਲੋਕ ਨੇ ਸ਼ਾਮ ਨੂੰ ਬੈਠਦੇ ਇੱਕ ਅੱਧਾ ਪੈਗ ਲਾਉਂਦੇ, ਆਰਾਮ ਨਾਲ ਫੁਲਕਾ ਖਾ ਕੇ ਸੌ ਗਏ, ਚਲੋ ਠੀਕ ਹੈ, ਮੰਨ ਲਈ ਗੱਲ। ਪਰ ਆਖਰ ਇਹ ਨਸ਼ੇ ਦੀ ਸ਼੍ਰੇਣੀ 'ਚ ਹੀ ਗਿਣਿਆ ਜਾਏਗਾ, ਨਸ਼ੇ ਤੋਂ ਬਾਹਰ ਇਹਨੂੰ ਕਦੇ ਵੀ ਨਹੀਂ ਕੱਢ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਚਾਹੇ ਉਹ ਇੱਕ ਪੈਗ ਹੈ ਚਾਹੇ ਦੋ ਪੈਗ ਹੈ, ਉਹਨੇ ਤੁਹਾਡੇ ਸਰੀਰ ਨੂੰ ਨੁਕਸਾਨ ਦੇਣਾ ਹੀ ਦੇਣਾ।
ਬਿਲਕੁਲ, ਉਹਨੇ ਤੁਹਾਡੀ ਬਾਡੀ ਦੇ ਅੰਦਰ ਤੁਹਾਡੇ ਜਿਹੜੇ ਜੋ ਵੀ ਤੁਹਾਡੇ ਮਾਈਕਰੋ ਸੈਲਜ਼ ਨੇ ਉਹਨਾਂ ਨੂੰ ਜਾ ਕੇ ਡੈਮੇਜ ਕਰਨਾ ਹੀ ਹੈ। ਤੁਸੀਂ ਅੱਜ ਪੈਗ ਇੱਕ ਪੀ ਰਹੇ ਹੋ ਸ਼ਰਾਬ ਦਾ, ਸਾਡੀ ਬਾਡੀ ਨੇ ਦੇਖਣਾ ਕਿ ਇਹ ਬਾਹਰੀ ਚੀਜ਼ ਆ ਗਈ, ਉਹਨੇ ਉਹਦੇ ਨਾਲ ਫਾਈਟ ਕਰਨਾ, ਠੀਕ ਹੈ, ਉਹਨੇ ਉਨੀ ਕਪੈਸਿਟੀ ਦੇ ਨਾਲ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਨੀ ਹੈ। ਅਗਲੇ ਦਿਨ ਤੁਹਾਡਾ ਪੈਗ ਨਾਲ ਜਾਂ 2 4 5 10 ਦਿਨਾਂ ਬਾਅਦ ਉਸੇ ਪੈਗ ਨਾਲ ਨਹੀਂ ਸਰਨਾ, ਕਿਉਂਕਿ ਉਹ ਬਾਡੀ ਤੁਹਾਡੀ ਉਹਦੇ ਤੇ ਪਾ ਚੁੱਕੀ ਹੈ ਕੰਟਰੋਲ। ਫਿਰ ਤੁਹਾਨੂੰ 1.5 ਜਾਂ 2 ਪੈਗ ਪੀਣੇ ਪੈਣੇ ਆ। ਹੁਣ ਤੁਹਾਨੂੰ ਪਹਿਲੇ ਪੈਗ ਦਾ ਨਸ਼ਾ ਨਹੀਂ ਹੋਣਾ ਜਿਹੜੀ ਤੁਸੀਂ ਉਸ ਤੋਂ ਉੱਪਰ ਪੀ ਰਹੇ ਹੋ, ਕਿਉਂਕਿ ਬਾਡੀ ਨੇ ਜਿਹੜੇ ਉਹਦੇ ਖਿਲਾਫ ਆਪਣੀ ਐਂਟੀਬਾਡੀ ਖੜੀ ਕਰ ਲਈ, ਉਹਨੂੰ ਤੁਹਾਨੂੰ ਸਪਰੈਸ ਕਰ ਲਿਆ, ਹੁਣ ਐਕਸਟਰਾ ਆ ਗਈ, ਹੁਣ ਉਹਦੇ ਨਾਲ ਫਿਰ ਬਾਡੀ ਨੂੰ ਫਾਈਟ ਕਰਨਾ ਪੈ ਰਿਹਾ। ਕਹਿਣ ਦਾ ਮਤਲਬ 2 ਪੈਗ ਦੇ ਨਾਲ ਉਹ ਤੁਹਾਨੂੰ ਨਸ਼ਾ ਆਏਗਾ। ਥੋੜ੍ਹੇ ਦਿਨਾਂ ਬਾਅਦ ਸਾਡੀ ਬਾਡੀ ਉਹਨੂੰ ਵੀ ਓਵਰਕਮ ਕਰਨ ਦੀ ਕੋਸ਼ਿਸ਼ ਕਰੇਗੀ, ਫਿਰ ਤੀਜੇ ਪੈਗ 'ਤੇ ਚਲੀ ਜਾਏਗੀ। ਇੱਦਾਂ ਕਰਦਿਆਂ ਕਰਦਿਆਂ ਤੁਹਾਨੂੰ ਵੱਧ ਪੀਣਾ ਪਊਗਾ ਤਾਂ ਨਸ਼ਾ ਆਏਗਾ, ਨਹੀਂ ਤਾਂ ਨਹੀਂ ਆਏਗਾ।
ਸਭ ਤੋਂ ਵੱਧ ਜਿਹੜਾ ਸ਼ਰਾਬ ਦਾ ਨਸ਼ਾ ਕਿਹੜੇ ਅੰਗ ਤੇ ਅਸਰ ਕਰਦਾ ਜੀ? ਸਭ ਤੋਂ ਵੱਧ?
ਸਭ ਤੋਂ ਵੱਧ ਸਿੱਧਾ ਜਿਹੜੀ ਇੰਨੀ ਇਹ ਪਤਲੀ ਚੀਜ਼ ਹੁੰਦੀ ਹੈ ਨਸ਼ਾ, ਜਿਹੜੀ ਸ਼ਰਾਬ ਹੈਗੀ ਹੈ, ਤੁਸੀਂ ਦੇਖਿਆ ਕਿ ਪਾਣੀ ਤੋਂ ਵੀ ਪਤਲੀ ਹੁੰਦੀ ਹੈ, ਕਦੇ ਵੀ ਚੈੱਕ ਕਰਕੇ ਦੇਖੋ, ਇਹਦਾ ਜਿਹੜਾ ਨਾ ਪੀਐਚ ਪਾਣੀ ਤੋਂ ਵੀ ਥੱਲੇ ਹੁੰਦਾ। ਇਹ ਸਿੱਧੀ ਦੀ ਸਿੱਧੀ ਜਾ ਕੇ ਸਾਡੀ ਲੀਵਰ 'ਚ ਜਾਂਦੀ ਹੈ, ਸੈਕਿੰਡ ਸਾਡੇ ਬ੍ਰੇਨ 'ਚ ਜਾਂਦੀ ਹੈ। ਠੀਕ ਹੈ, ਲੀਵਰ ਸਾਡਾ ਇੱਕ ਇਹੋ ਜਿਹਾ ਅੰਗ ਹੈ ਜਿਹੜਾ ਸਾਰੇ ਬਾਡੀ ਦਾ ਜਿਹੜਾ ਸਿਸਟਮ ਹੈ, ਢਾਂਚਾ ਹੈ, ਉਹਨੂੰ ਬਣਾ ਕੇ ਰੱਖਦਾ। ਉਹਨੂੰ ਇਹ ਡੈਮੇਜ ਕਰਦੀ ਹੁੰਦੇ ਮਾਈਕਰੋ ਸੈਲਸ ਦੇ ਉੱਤੇ ਜਾ ਕੇ ਪੈਂਦੀ ਹੈ। ਜਦੋਂ ਉਹ ਸੈੱਲ ਜਿਹੜੇ ਨੇ ਉਹ ਨਸ਼ਈ ਹੋ ਕੇ ਉਹ ਡਾਊਨ ਹੋਣੇ ਸ਼ੁਰੂ ਹੋ ਜਾਂਦੇ, ਬਾਡੀ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕਿਹੜੇ ਐਂਜ਼ਾਈਮ ਕੱਢਾਂ, ਹਾਜ਼ਮੇ ਵਾਸਤੇ ਕੱਢਾਂ ਜਾਂ ਮੈਂ ਜਿਹੜੇ ਬਾਥਰੂਮ ਆਪਾਂ ਨੂੰ ਖੁੱਲ੍ਹ ਕੇ ਆਉਣਾ ਉਹ ਵਾਲੇ ਕੱਢਾਂ ਜਾਂ ਕਿਹੜੇ ਕੱਢਾਂ। ਸਾਰੀਆਂ ਚੀਜ਼ਾਂ ਹੀ ਓਵਰ ਐਕਸਟਰਾ ਹੋ ਜਾਂਦੀਆਂ ਨੇ, ਜਿਹਦੇ ਕਰਕੇ ਸਾਡਾ ਮਾਈਂਡ ਉਹ ਆਪਣੇ ਜਿਹੜੇ ਰਸਾਇਣ ਉਹਨੇ ਦੇਣੇ ਨੇ ਸਾਡੀ ਬਾਡੀ ਨੂੰ, ਮੈਸੇਜ ਦੇਣੇ ਨੇ, ਉਹ ਸਾਡੀ ਇੰਟੈਲੀਜੈਂਸ ਵੀ ਵਿਗੜ ਜਾਂਦੀ ਹੈ, ਜਿਹਦੇ ਕਰਕੇ ਸਾਡੀ ਬਾਡੀ ਖਾਣਾ ਪਚਾਉਣ ਦੇ ਕਾਇਮ ਲਾਇਕ ਵੀ ਨਹੀਂ ਰਹਿੰਦੀ, ਤੇ ਸਾਡਾ ਦਿਮਾਗ ਹੈ ਜਿਹੜਾ ਉਹ ਸਾਨੂੰ ਡਿਸੀਜਨ ਲੈਣ ਦੇ ਲਾਇਕ ਵੀ ਨਹੀਂ ਛੱਡਦਾ ਕਿ ਚੰਗਾ ਸਾਡੇ ਲਈ ਕੀ ਹੈ, ਮਾੜਾ ਕੀ ਹੈ।
ਠੀਕ ਗੱਲ। ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਬਹੁਤ ਵਾਰ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਟੋਟਕੇ ਨੁਸਖੇ ਹੁੰਦੇ ਨੇ, ਸੋਸ਼ਲ ਮੀਡੀਆ ਤੋਂ ਬਹੁਤ ਮੁੰਡੇ ਕੁੜੀਆਂ ਅਪਣਾਉਂਦੇ ਨੇ, ਉਹ ਕਹਿੰਦੇ ਨੇ ਸਾਨੂੰ ਜਿੰਨਾ ਕੁ ਫਰਕ vaid ਜੀ ਨੇ ਦੱਸਿਆ ਸੀ ਜਾਂ ਕਿਸੇ ਨੇ ਅਸੀਂ ਵੀਡੀਓ 'ਚ ਦੇਖਿਆ ਸੀ, ਓਨਾ ਫਰਕ ਨਹੀਂ ਪੈਂਦਾ। ਫਿਰ ਉਹਦਾ ਕੀ ਕਾਰਨ ਹੁੰਦਾ ਜੀ?
ਉਹਦੇ ਪਿੱਛੇ ਕਾਰਨ ਤਾਂ ਦੇਖੋ ਦੋ ਹੁੰਦੇ ਆ। ਹੁਣ ਦੇਖੋ, ਅਸੀਂ ਜਿਹੜੀਆਂ ਚੀਜ਼ਾਂ ਆਪ ਆਪਣੇ ਹੱਥਾਂ ਨਾਲ ਖਰੀਦ ਕੇ ਲਿਆਉਣੀਆਂ ਨੇ ਜਾਂ ਅਸੀਂ ਬਣਾਉਣੀਆਂ ਨੇ, ਜਿਸ ਤਰ੍ਹਾਂ ਸ਼ਿਲਾਜੀਤ ਦੀ ਗੱਲ ਆਈ, ਉਹ ਉਹਦੇ 'ਚ ਹੁਣ ਪਿਓਰਟੀ ਨਹੀਂ ਮਿਲੇਗੀ ਮਾਰਕੀਟ ਦੇ ਅੰਦਰ, ਤਾਂ ਸ਼ਿਲਾਜੀਤ ਹਜ਼ਾਰ ਤਰ੍ਹਾਂ ਦੀ ਆ ਰਹੀ ਹੈ, ਕਿੱਥੋਂ ਪਛਾਣ ਕਰ ਲਓਗੇ ਤੁਸੀਂ?
ਠੀਕ
ਉਹ ਕਮੀ ਉਹਨਾਂ ਥਾਵਾਂ 'ਤੇ ਜਾ ਕੇ ਪੈਂਦੀ ਹੈ। ਹੁਣ ਗਲੋ 7 ਹੈ ਜਿਹੜਾ ਅਸੀਂ ਬਣਾਉਂਦੇ ਹਾਂ, ਬੜੇ ਤਰੀਕੇ ਨਾਲ ਬਣਦਾ। ਹੁਣ ਇਹਦੀ ਜਗ੍ਹਾ ਤੁਹਾਨੂੰ ਚੌਲਾਂ ਦਾ ਆਟਾ ਪੀਸ ਕੇ ਵੀ ਕੋਈ ਦੇ ਦੇਗਾ, ਤੁਹਾਨੂੰ ਕਿੱਦਾਂ ਪਤਾ ਲੱਗੇਗਾ? ਇੱਥੇ ਚੱਕਰ ਪੈਂਦਾ। ਅਦਰਵਾਈਜ਼ ਦਵਾਈਆਂ ਅੱਜ ਵੀ ਉਹੀ ਕੰਮ ਕਰਦੀਆਂ ਨੇ ਜੋ ਸਦੀਆਂ ਤੋਂ ਕਰਦੀਆਂ ਆ ਰਹੀਆਂ ਨੇ।
ਜੀ ਜੀ। ਅੱਛਾ ਫਿਰ ਤੁਹਾਡੇ ਕੋਲ ਜਿਹੜਾ ਤੁਹਾਡੇ ਆਪਣੇ ਨੁਸਖੇ ਹੈਗੇ ਨੇ, ਜਿਨ੍ਹਾਂ ਕੋਲ ਇਹ ਨੁਸਖੇ ਟੋਟਕੇ ਜਾਂ ਤਾਂ ਕਰ ਚੁੱਕੇ ਨੇ ਜਾਂ ਉਹ ਕਹਿੰਦੇ ਨੇ ਵੀ ਅਸੀਂ ਇਹ ਹੁਣ ਕਰਨੇ ਹੀ ਨਹੀਂ ਹੈਗੇ, ਬਹੁਤ ਹੋ ਗਈ, ਬਸ ਹੋ ਗਈ ਸਾਡੀ, ਫਿਰ ਉਹਨਾਂ ਵਾਸਤੇ ਤੁਹਾਡੇ ਕੋਲ ਕੀ ਹੱਲ ਹੈ?
ਬਹੁਤ ਸਾਰੇ ਲੋਕ ਨੇ ਜੀ ਇੱਥੇ ਸਾਡੇ ਕੋਲ ਆਉਂਦੇ ਆ, ਜਿਸ ਤਰ੍ਹਾਂ ਉਹਨਾਂ ਨੂੰ ਕਹੀਦਾ ਵੀ ਤੁਸੀਂ ਨਸ਼ਾ ਦੇਖ ਕੇ ਕਹਿ ਦਈਦਾ ਵੀ ਤੁਹਾਨੂੰ ਦਵਾਈ ਦੀ ਸ਼ਾਇਦ ਲੋੜ ਨਹੀਂ ਹੈਗੀ, ਤੁਸੀਂ ਆਹ ਵਾਲਾ ਕਰ ਲਓ।
ਠੀਕ
ਉਹ ਹੱਥ ਜੋੜਦੇ, ਕਹਿੰਦੇ ਨਹੀਂ ਡਾਕਟਰ ਸਾਹਿਬ, vaid ਜੀ, ਅਸੀਂ ਉਹ ਨਹੀਂ ਕਰਨੇ, ਅਸੀਂ ਤਾਂ ਸਿੱਧੀ ਮੈਡੀਸਨ ਲੈਣੀ ਹੈ। ਠੀਕ ਹੈ, ਕਿਉਂਕਿ ਅਸੀਂ ਬਹੁਤ ਕੁਝ ਕਰਕੇ ਵੇਖ ਲਿਆ, ਸਾਨੂੰ ਨਹੀਂ ਰਿਜ਼ਲਟ ਆਉਂਦੇ। ਫਿਰ ਅਸੀਂ ਕੀ ਕਰੀਦਾ, ਆਪਣੀ ਜਿਹੜੀ ਫਾਰਮੂਲੇਸ਼ਨ ਬਣਾਈ ਹੋਈ ਹੈ, ਆਪਣੇ ਜਿਹੜੇ ਨੁਸਖੇ ਬਣਾਏ ਹੋਏ ਨੇ, ਜਿਹਦੇ ਵਿੱਚ ਆਹ ਪਾਊਡਰ ਅਸੀਂ ਬਣਾਉਂਦੇ ਹਾਂ ਐਂਟੀਡੋਟ।
ਠੀਕ ਹੈ ਜੀ।
ਠੀਕ ਹੈ ਜੀ, ਇਹ ਐਂਟੀਡੋਟ ਪਾਊਡਰ ਹੈ, ਇਹਦੇ ਵਿੱਚ ਇਸ ਤਰ੍ਹਾਂ ਕਰਕੇ ਅਸੀਂ ਦਵਾਈ ਬਣਾ ਕੇ ਪਾਈ ਹੁੰਦੀ ਹੈ।
ਠੀਕ ਹੈ। ਕੀ ਕਰਦੀ ਹੈ ਜੀ ਇਹ ਦਵਾਈ?
ਇਹਨੂੰ ਤੁਸੀਂ ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ, ਇਹ ਜਾ ਕੇ ਸੇਮ ਐਕਸ਼ਨ ਕਰਦੀ ਹੈ ਜਿਸ ਤਰ੍ਹਾਂ ਤੁਹਾਡਾ ਨਸ਼ਾ ਕਰਦਾ, ਪਰ ਕੋਈ ਬੰਦਾ ਅੱਜ ਤੱਕ ਸਾਬਤ ਨਹੀਂ ਕਰ ਸਕਿਆ ਵੀ ਨਸ਼ਾ ਵੀ ਹੁੰਦਾ, ਤੁਹਾਡਾ ਸਿਰ ਘੁੰਮਿਆ ਨਹੀਂ ਘੁੰਮਦਾ। ਉਹਨਾਂ ਦੇ ਜਿਹੜੇ ਮਾਈਂਡ ਦੇ ਅੰਦਰ ਬਲੱਡ ਘੱਟ ਜਾਂਦਾ, ਉਹਨੂੰ ਜ਼ਰੂਰ ਪੂਰਾ ਕਰਦੀ ਹੈ। ਉਸ ਤੋਂ ਬਾਅਦ ਇਹ ਆ ਜਾਂਦੇ ਨੇ ਸਰ ਕੈਪਸੂਲ ਇਹਦੇ ਨੇ ਜਿਹੜੇ ਅਸੀਂ ਉਹ ਯੂਜ਼ ਕਰਦੇ ਹਾਂ।
ਠੀਕ ਹੈ।
ਠੀਕ ਹੈ, ਕੈਪਸੂਲ ਜਿਹੜੇ ਨੇ
ਕੈਪਸੂਲ ਕਿਹਨਾਂ ਵਾਸਤੇ ਤੁਸੀਂ ਯੂਜ਼ ਕਰਦੇ ਹੋ ਜੀ ਜ਼ਿਆਦਾਤਰ, ਕਿਹੜੇ ਲੋਕਾਂ ਨੂੰ ਦਿੰਦੇ ਹੋ ਕੈਪਸੂਲ?
ਮਤਲਬ ਹਰੇਕ ਨਸ਼ੇ ਵਾਸਤੇ ਯੂਜ਼ ਕੀਤੇ ਜਾ ਸਕਦੇ ਆ।
ਅੱਛਾ,
ਕੋਈ ਵੀ ਨਸ਼ਾ ਹੈ, ਚਾਹੇ ਉਹ ਅਫੀਮ ਦਾ ਕਰ ਰਿਹਾ, ਭੁੱਕੀ ਦਾ ਕਰ ਰਿਹਾ ਜਾਂ ਕੋਈ ਚਿੱਟਾ ਵਗੈਰਾ ਲੈ ਰਿਹਾ, ਉਹਦੇ ਵਾਸਤੇ ਇਹ ਕੈਪਸੂਲ ਯੂਜ਼ ਕੀਤੇ ਜਾਂਦੇ ਆ।
ਠੀਕ ਠੀਕ ਹੈ
ਨਾਲ ਹੀ ਇਹ ਦਿੱਤਾ ਜਾਂਦਾ। ਇਹਦੇ 'ਚ ਦੇਖੋ ਬਹੁਤ ਵਧੀਆ ਤਰ੍ਹਾਂ ਦੀਆਂ ਜੜੀ ਬੂਟੀਆਂ, ਭਸਮਾਂ, ਰਸ ਰਸਾਇਣਾਂ ਦਾ ਯੋਗ ਜਿਹੜਾ ਪਾਇਆ ਜਾਂਦਾ।
ਜੀ ਜੀ।
ਚਾਂਦੀ, ਮੋਤੀ, ਭਸਮਾਂ ਪਾਈਆਂ ਜਾਂਦੀਆਂ ਨੇ, ਜਿਹਦੇ ਨਾਲ ਕੀ ਹੁੰਦਾ ਕਿ ਉਹਦਾ ਦਿਮਾਗ ਬਹੁਤ ਜਲਦੀ ਸ਼ਾਂਤ ਹੁੰਦਾ।
ਠੀਕ ਹੈ ਠੀਕ ਹੈ। ਜਿਹੜਾ ਭੱਜੂ ਭੱਜੂ ਕਰਦੇ ਰਹਿੰਦੇ ਨੇ, ਕਾਹਲਪਨ, ਹਰ ਕੰਮ 'ਚ ਕਾਹਲਪਨ, ਹਰ ਕੰਮ 'ਚ ਅਸੀਂ ਕਹੇ ਵੀ ਫਟਾਫਟ ਫਟਾਫਟ ਫਟਾਫਟ, ਜਿਹੜਾ ਨਸ਼ੇੜੀ ਦਾ ਮਨ ਦੌੜਦਾ ਰਹਿੰਦਾ, ਉਹਨੂੰ ਸ਼ਾਂਤ ਕਰੂਗਾ ਜੀ ਇਹ?
ਹਾਂ, ਬਿਲਕੁਲ ਉਸੇ ਚੀਜ਼ ਦੇ ਉੱਤੇ ਹੀ ਇਹ ਕਾਮਯਾਬ ਨੇ ਚੀਜ਼ਾਂ ਸਾਰੀਆਂ। ਉਹਨੂੰ ਇਹ ਪੂਰਾ ਸ਼ਾਂਤ ਕਰਦੀ ਹੈ। ਜਿਹੜੇ ਬੰਦੇ ਨੂੰ ਇੰਝ ਲੱਗਦਾ ਹੁਣ ਮੈਂ ਨਸ਼ਾ ਕਰ ਲਾਂ ਨਹੀਂ ਤਾਂ ਮੇਰੀ ਜਾਨ ਨਿਕਲੇਗੀ, ਉਸ ਬੰਦੇ ਨੂੰ ਇਹ 15 ਤੋਂ 20 ਮਿੰਟ ਦੇ ਅੰਦਰ ਅੰਦਰ ਨਸ਼ਾ ਵੀ ਓਨੀ ਜਲਦੀ ਅਸਰ ਨਹੀਂ ਕਰਦਾ ਜਿੰਨੀ ਜਲਦੀ ਇਹ ਸਾਡੇ ਬਲੱਡ ਨੂੰ ਮਾਈਂਡ ਦੇ ਅੰਦਰ ਪੂਰੀ ਪੂਰੀ ਮਾਤਰਾ 'ਚ ਪਹੁੰਚਾ ਕੇ ਤੇ ਨਾਰਮਲ ਕਰ ਦਿੰਦੀ ਹੈ।
ਬਿਲਕੁਲ ਠੀਕ ਗੱਲ। ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਅੱਜ ਕੱਲ੍ਹ ਤੇ ਬੜੇ ਛੋਟੇ ਛੋਟੇ ਮਾਈਨਰ ਜਿਹੇ ਵੀ ਨਸ਼ੇ ਹੈਗੇ ਨੇ, ਹੈਗੇ ਦੇਖਣ ਨੂੰ ਛੋਟੇ ਲੱਗਦੇ ਨੇ, ਪਰ ਉਹ ਹਾਲਾਤ ਸਾਡੇ ਮੁੰਡੇ ਕੁੜੀਆਂ ਦੇ ਜ਼ਿਆਦਾ ਬੱਤਰ ਬਣਾ ਰਹੇ ਨੇ। ਕੂਲਿਪ ਜੀ ਚੱਲੀ ਹੋਈ ਹੈ ਜੀ, ਅਤੇ ਉਸ ਤੋਂ ਇਲਾਵਾ ਹੋਰ ਕਾਮਣੀ ਦੀਆਂ ਗੋਲੀਆਂ ਚੱਲੀਆਂ ਹੋਈਆਂ ਨੇ, ਹੋਰ ਛੋਟੇ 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 ਨਸ਼ੇ ਹੈਗੇ ਨੇ, ਜਰਦਾ ਬੜਾ ਲਾਉਣ ਲੱਗ ਗਏ ਨੇ। ਜਦੋਂ ਤੋਂ ਸਾਡੇ ਪ੍ਰਵਾਸੀ ਭਾਈਚਾਰੇ ਦਾ ਇੱਧਰ ਆਉਣਾ ਆਮਦ ਹੋਈ ਹੈ, ਪ੍ਰਵਾਸੀਆਂ ਨੇ ਸਾਨੂੰ ਜ਼ਰਦੇ 'ਤੇ ਬੜਾ ਲਾਤਾ। ਤੇ ਫਿਰ ਉਹ ਕਿਵੇਂ, ਉਹਦਾ ਕੀ ਹੱਲ ਹੈ? ਜਿਹੜੇ ਛੋਟੇ ਛੋਟੇ ਚੀਜ਼ ਹੈਗੇ ਨੇ, ਇਹ ਹਟਾ ਦਿੰਦੇ ਹੋ ਤੁਸੀਂ?
ਹਾਂਜੀ, ਬਿਲਕੁਲ ਉਹਦਾ ਵੀ ਹੱਲ ਹੈ। ਉਹ ਮੈਡੀਸਨ ਮੇਰੇ ਕੋਲ ਇੱਧਰ ਆ ਪਈ ਹੋਈ ਹੈ, ਥੋੜ੍ਹਾ ਜਿਹਾ ਤੁਸੀਂ ਦੇਖ ਵੀ ਸਕਦੇ ਹੋ।
ਠੀਕ ਹੈ।
ਇਹ ਨਾਮ ਆਪਾਂ ਪਿਛਲੀ ਵਾਰੀ ਵੀ ਸ਼ਾਇਦ ਇਹ ਤੁਹਾਨੂੰ ਦਿਖਾਈ ਸੀਗੀ, ਟਰੂ ਲਿਪ ਕਰਕੇ, ਜਿਹੜੀ ਕੂਲ ਲਿਪ ਵਗੈਰਾ ਲਾਉਂਦੇ ਆ ਜਾਂ ਜਰਦਾ ਲਾਉਂਦੇ ਆ, ਇਹੋ ਜਿਹੀਆਂ ਚੀਜ਼ਾਂ ਜਿਹੜੇ ਯੂਜ਼ ਕਰਦੇ, ਉਹਦੇ ਲਈ ਇਹ ਟਰੂ ਲਿਪ ਬਣਾਈ ਹੋਈ ਆਪਾਂ।
ਜੀ।
ਇਹਦੇ ਵਿੱਚ ਕੀ ਹੈਗਾ ਕਿ ਇੱਕ ਮਤਲਬ ਬਹੁਤ ਛੋਟੀ ਜਿਹੀ ਤਰ੍ਹਾਂ ਦੀ ਇੱਕ ਪੁੜੀ ਹੁੰਦੀ ਹੈ ਤੇ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ।
ਠੀਕ ਹੈ।
ਇਹ ਤੁਹਾਡੀ
ਮਤਲਬ ਜਿਵੇਂ ਕੂਲਿਪ ਦੇ ਉੱਤੇ ਜ਼ਰਦਾ ਵਗੈਰਾ ਲਾਉਂਦੇ ਨੇ ਜਾਂ ਕੂਲਿਪ ਲਾਉਂਦੇ ਨੇ, ਉਹਦਾ ਤੋੜ ਹੈ ਜੀ?
ਉਹਦਾ ਤੋੜ ਹੈ, ਉਹ ਤੁਸੀਂ ਇਹ ਦੇਖ ਸਕਦੇ ਹੋ। ਇਸ ਤਰ੍ਹਾਂ ਕਰਕੇ ਇੱਕ ਪੁੜੀ ਹੁੰਦੀ ਹੈ, ਜਿਹੜਾ ਮੰਨ ਲਓ ਦਿਨ ਦੇ ਅੰਦਰ ਚਾਹੇ ਉਹ 2 ਬੰਡਲ ਬੀੜੀਆਂ ਦੇ ਜਾਂ 2 ਸਿਗਰਟ ਦੇ ਡੱਬੀਆਂ ਖਾਲੀ ਕਰ ਦਿੰਦਾ, ਉਸ ਬੰਦੇ ਨੂੰ ਸਿਰਫ ਇੱਕ ਪੁੜੀ ਸਾਰੇ ਦਿਨ 'ਚ ਨਹੀਂ ਮੁੱਕਦੀ।
ਅੱਛਾ।
ਇੱਕੋ ਪੁੜੀ ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਮੂੰਹ 'ਚ ਪਾ ਲਓ, ਜਦੋਂ ਤਲਬ ਉੱਠਦੀ ਹੈ ਨਾਲ ਦੀ ਨਾਲ ਤੁਹਾਡੀ ਉਹ ਸ਼ਾਂਤ ਹੋ ਜਾਏਗੀ ਤੇ ਤੁਹਾਡਾ ਜਿਹੜਾ ਨਸ਼ਾ ਬੰਦ ਹੋ ਜਾਏਗਾ।
ਜੀ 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 ਜੀ।
ਥੋੜ੍ਹੇ ਕੁ ਦਿਨਾਂ ਦੇ ਅੰਦਰ, 15 ਤੋਂ 20 ਦਿਨਾਂ ਦੇ ਅੰਦਰ ਅੰਦਰ ਇਹ ਤੁਹਾਡੀ ਜਰਦਾ, ਬੀੜੀ, ਸਿਗਰਟ, ਤੰਬਾਕੂ, ਖੈਨੀ, ਚੈਨੀ ਖੈਨੀ ਵਗੈਰਾ ਤੇ ਜਾਂ ਫਿਰ ਤੁਹਾਡਾ ਜਿਹੜਾ ਤੁਸੀਂ ਕੂਲਿਪ ਵਗੈਰਾ ਲਾਉਂਦੇ ਹੋ, ਇਹ ਸਾਰਿਆਂ ਨੂੰ ਖਤਮ ਕਰ ਦਿੰਦੇ।
ਹਾਂਜੀ, ਠੀਕ ਹੈ,
ਨਾ ਟਰੂਲਿਪ ਨਾਮ ਅਸੀਂ ਰੱਖਤਾ।
ਓਕੇ।
ਠੀਕ ਹੈ ਜੀ।
ਤੇ ਫਿਰ ਜਿਹੜੇ ਸ਼ਰਾਬੀਆਂ ਦਾ ਕੀ ਹੱਲ ਹੈ ਜੀ ਤੁਹਾਡੇ ਕੋਲ? ਜਿਹੜਾ ਸ਼ੁਰੂ ਤਾਂ ਇੱਕ ਪੈਗ ਤੋਂ ਹੋਏ ਸੀ, ਸ਼ੌਂਕ ਸ਼ੌਂਕ 'ਚ ਸ਼ੁਰੂ ਹੋਏ ਸੀ, ਤੇ ਫਿਰ ਅੱਗੇ ਜਾ ਕੇ ਪਤਾ ਲੱਗਿਆ ਕਿ ਢੋਲ ਬਣ ਗਏ ਨੇ ਜੀ।
ਹਾਂ, ਸ਼ਰਾਬੀਆਂ ਦੇ ਲਈ ਸਾਡੇ ਕੋਲ ਇਸੇ ਤਰ੍ਹਾਂ ਦੀ ਹੀ ਜਿਹੜੀ ਹੈ ਉਹ ਦਵਾਈ ਹੈਗੀ ਹੈ, ਜਿਹੜੀ ਤੁਹਾਡੀ ਇਹਨੂੰ ਬੰਦ ਕਰ ਦਿੰਦੀ। ਉਹਦੇ ਲਈ ਵੀ ਆਹ ਫਾਰਮੂਲੇਸ਼ਨ ਰੱਖੀ ਪਈ ਹੈ। ਇਹਦੇ 'ਚ ਬਹੁਤ ਥੋੜ੍ਹੀ ਜਿਹੀ ਦਵਾਈ ਇਹਦੇ ਵਿੱਚ ਹੁੰਦੀ ਹੈ, ਸਿਰਫ ਐਂ ਲਾ ਲਓ ਇੱਕ ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਆਪਾਂ ਨਮਕ ਦੀ ਚੁੰਡੀ ਭਰਦੇ ਹਾਂ, ਲੂਣ ਦੀ ਚੁੰਡੀ ਭਰਦੇ ਹਾਂ ਉਹਦੇ 'ਚ ਪਾਉਣ ਵਾਸਤੇ ਸਬਜ਼ੀ 'ਚ, ਉਨੀ ਕੁ ਦਵਾਈ ਆਪਾਂ ਇਹਦੇ ਵਿੱਚ ਪਾ ਕੇ ਰੱਖੀ ਹੋਈ ਹੈ।
ਜੀ ਜੀ ਜੀ।
ਇਹਨੂੰ ਹਾਂ, ਇਹ ਬਿਲਕੁਲ ਪਿਓਰਲੀ ਸ਼ਰਾਬੀਆਂ ਵਾਸਤੇ।
ਇਹ ਖਾਸ ਕਰਕੇ ਸ਼ਰਾਬੀਆਂ ਵਾਸਤੇ
ਸ਼ਰਾਬ ਚਾਹੇ ਉਹ ਅੱਧੀ ਬੋਤਲ ਤੋਂ ਲੈ ਕੇ 1.5 ਬੋਤਲ, 2 ਬੋਤਲਾਂ ਤੱਕ ਕਿਉਂ ਨਹੀਂ ਪੀਂਦਾ।
ਕਰੂਗਾ ਕੀ ਜੀ ਇਹ? ਕੀ ਕਰੂ?
ਇਹ ਜਾ ਕੇ ਉਹਦੇ ਅੰਦਰ ਇਸ ਤਰ੍ਹਾਂ ਦੀ ਐਂਟੀਬੋਡੀ ਤਿਆਰ ਕਰਦੀ ਹੈ, ਉਹਨੂੰ ਇੰਝ ਲੱਗੇਗਾ ਕਿ ਮੈਂ ਜਿਸ ਤਰ੍ਹਾਂ ਗਟਰ ਜਿਹੇ ਦਾ ਪਾਣੀ ਪੀ ਰਿਹਾ, ਠੀਕ ਹੈ, ਸੀਵਰੇਜ ਦੇ ਪਾਣੀ ਵਰਗੀ ਸਮੈਲ ਉਹਨੂੰ ਆਉਣ ਲੱਗ ਜਾਏਗੀ ਦਾਰੂ ਦੇ ਵਿੱਚ।
ਸ਼ਰਾਬ ਚੋਂ।
ਹਾਂ, ਹੌਲੀ ਹੌਲੀ ਥੋੜ੍ਹੇ ਦਿਨਾਂ ਦੇ ਵਿੱਚ, ਹਫ਼ਤੇ 10 ਦਿਨ ਦੇ ਅੰਦਰ ਅੰਦਰ ਉਹਦੀ ਘਟਣੀ ਸਟਾਰਟ ਹੋ ਜਾਂਦੀ ਹੈ।
ਜੇ ਉਹ ਖੁਦ ਖਾਣਾ ਚਾਹੁੰਦਾ ਤਾਂ ਉਹਦੇ ਲਈ ਅਸੀਂ ਕੈਪਸੂਲ ਬਣਾ ਦਿੰਦੇ ਹਾਂ।
ਠੀਕ ਹੈ।
ਤੇ ਜੇ ਮੰਨ ਲਓ ਉਹਦੇ ਜਿਹੜੇ ਮਾਤਾ ਪਿਤਾ ਨੇ ਜਾਂ ਉਹਦੀ ਵਾਈਫ ਹੈ, ਉਹ ਅਗਰ ਦੇਣਾ ਚਾਹੁੰਦੇ ਨੇ ਉਹਨੂੰ ਬਿਨਾਂ ਦੱਸੇ ਤੋਂ, ਤਾਂ ਫਿਰ ਉਹਨਾਂ ਦੀ ਸਬਜ਼ੀ, ਦਾਲ, ਦਹੀਂ ਜਾਂ ਲੱਸੀ ਦੇ ਵਿੱਚ ਪਾ ਕੇ ਦਿੱਤੀ ਜਾ ਸਕਦੀ।
ਰਿਸ਼ਤੇਦਾਰ ਬਹੁਤ ਸ਼ਰਾਬੀ ਤਾਂ ਘਰੇ ਰੋਟੀ ਹੀ ਨਹੀਂ ਖਾਂਦੇ ਜੀ।
ਨਹੀਂ, ਉਹ ਦੇਖੋ ਕੁਛ ਨਾ ਕੁਛ ਹੱਲ ਕਰਨਾ ਪਏਗਾ। ਘਰੇ ਆ ਕੇ ਸ਼ਿਕੰਜਵੀ ਪੀਂਦੇ ਹੋਣਗੇ, ਲੱਸੀ ਪੀਂਦੇ ਹੋਣਗੇ, ਇਹ ਉਹਦੇ ਵਿੱਚ ਆਸਾਨੀ ਨਾਲ ਘੁਲ ਜਾਂਦੀ ਹੈ। ਨਾ ਇਹਦਾ ਕੋਈ ਰੰਗ ਹੈ, ਕੋਈ ਟੇਸਟ ਨਹੀਂ ਇਹਦਾ। ਤੁਸੀਂ ਦੇਖੋ, ਖੁਦ ਨੂੰ ਚੈੱਕ ਕਰਕੇ ਦੇਖੋ, ਮਿੱਟੀ ਵਰਗਾ ਇਹਦਾ ਟੇਸਟ ਹੈ। ਥੋੜ੍ਹੀ ਜਿਹੀ ਲੈ ਕੇ ਦੇਖੋ, ਕੋਈ ਵੀ ਜਮਾਂ ਬੱਚੇ ਵੀ ਨਾਲ ਖਾਂਦੇ ਆ ਜਿਵੇਂ ਆਪਣੇ ਮੰਮਾ ਪਾਪਾ ਦੇ।
ਟੇਸਟਲੈਸ ਹੈ ਜੀ।
ਹਾਂ, ਬਿਲਕੁਲ ਟੇਸਟਲੈਸ ਹੈ, ਜਿਸ ਤਰ੍ਹਾਂ ਚੌਕ ਜਾਂ ਬਰਤੀ ਦੀ ਆਪਾਂ ਕਹਿ ਸਕਦੇ ਨਾ, ਵਿਦਆਊਟ ਟੇਸਟ ਅਸੀਂ ਇਹ ਮੈਡੀਸਨ ਤਿਆਰ ਕੀਤੀ ਸਪੈਸ਼ਲ ਇਸੇ ਪਰਪਜ਼ ਲਈ ਕਿ ਬਹੁਤ ਸਾਰੇ ਸ਼ਰਾਬੀ ਲੋਕ ਨੇ ਜਿਨ੍ਹਾਂ ਦੀ ਉਹਨਾਂ ਦੇ ਸ਼ੁਭ ਚਿੰਤਕ ਦਾਰੂ ਛਡਾਉਣਾ ਚਾਹੁੰਦੇ ਪਰ ਉਹ ਛੱਡ ਨਹੀਂ ਪਾਉਂਦੇ, ਇਹ ਉਸ ਤਰੀਕੇ ਦਿੱਤੀ ਜਾ ਸਕਦੀ ਬਿਨਾਂ ਦੱਸੇ।
ਅੱਛਾ, ਫਿਰ ਇੱਕ ਆਖਰ ਸਵਾਲ ਡਾਕਟਰ ਸਾਹਿਬ, ਜਿਹੜੇ ਲੋਕ ਇਸ ਵੇਲੇ ਭੁੱਕੀ, ਚਿੱਟਾ, ਅਫੀਮ, ਟੀਕੇ, ਗੋਲੀਆਂ, ਜੀਭ ਹੇਠਾਂ ਰੱਖਣ ਵਾਲੀਆਂ ਗੋਲੀਆਂ, ਕਾਮਨੀ, ਜਾਂ ਅਸੀਂ ਕਹਿ ਲਈਏ ਕਿ ਆਪਣੀ ਪਰਫਾਰਮੈਂਸ ਵਧਾਉਣ ਵਾਸਤੇ ਪਾਵਰ ਗੋਲੀਆਂ, ਕੈਪਸੂਲਾਂ 'ਤੇ ਲੱਗੇ ਹੋਏ ਨੇ, ਕਿੰਨੇ ਦਿਨਾਂ ਦੇ ਵਿੱਚ ਤੁਹਾਡੇ ਨੁਸਖੇ ਫਾਰਮੂਲੇ ਜਿਹੜੇ ਆਪ ਤੁਸੀਂ ਬਣਾਏ ਹੋਏ ਨੇ ਹੱਲ ਕਰ ਦਿੰਦੇ ਨੇ?
ਅਸੀਂ ਜ਼ਿਆਦਾ ਤੋਂ ਜ਼ਿਆਦਾ 1.5 ਕੁ ਮਹੀਨਾ ਦੀ ਉਹਨਾਂ ਨੂੰ ਇਹ ਗੱਲ ਕਹਿੰਦੇ ਹਾਂ। ਬਹੁਤ ਸਾਰੇ ਲੋਕ ਨੇ 1.5 ਮਹੀਨੇ ਤੋਂ ਪਹਿਲੇ 30-30 ਦਿਨ ਦੇ ਅੰਦਰ, 25-25 ਦਿਨ ਦੇ ਅੰਦਰ, ਐਸੇ ਵੀ ਨੇ ਜਿਹੜੇ ਹਫਤਾ ਕਹਿੰਦੇ ਨੇ ਸਾਨੂੰ ਛੁਡਾ ਦਿਓ, ਉਸ ਤੋਂ ਬਾਅਦ ਅਸੀਂ ਨੇੜੇ ਨਹੀਂ ਜਾਣਾ। ਤੇ ਕਿ ਮੈਂ ਪੁੱਛਦਾ ਪੱਕੀ ਗੱਲ ਹੈ? ਕਹਿੰਦੇ ਬਿਲਕੁਲ ਡਾਕਟਰ ਸਾਹਿਬ। ਔਰ ਵਾਕਈ ਗੱਲ ਹੁੰਦੀ ਹੈ ਕਿ 10 ਦਿਨ ਉਹਨਾਂ ਨੇ ਦਵਾਈ ਲਈ, 11ਵੇਂ ਦਿਨ ਉਹਨਾਂ ਦਾ ਫੋਨ ਆ ਜਾਂਦਾ ਕਿ ਡਾਕਟਰ ਸਾਹਿਬ ਦਵਾਈ ਵੀ ਬੰਦ ਹੈ ਤੇ ਨਸ਼ਾ ਵੀ ਬੰਦ ਹੈ। ਇੱਦਾਂ ਇੰਨੀ ਜ਼ਬਰਦਸਤ ਦਵਾਈ ਹੈ। ਅਦਰਵਾਈਜ਼ 45 ਕੁ ਦਿਨ ਦਾ ਅਸੀਂ ਟਾਈਮ ਲੈਂਦੇ ਹਾਂ, ਉਹਦੇ ਨਾਲ ਇਹ ਸਾਰੀਆਂ ਨੋਰਮਲ ਚੀਜ਼ਾਂ ਹੋ ਜਾਂਦੀਆਂ ਨੇ। ਤੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਦਿਮਾਗ ਵੀ ਡੈੱਡ ਹੋਣ ਲੱਗ ਜਾਂਦਾ ਹੈ ਨਸ਼ਾ ਕਰ ਕਰਕੇ, ਜਿਹੜੇ ਨਿਊਰੋਨਸ ਨੇ ਸਾਡੀ ਬਾਡੀ ਦੇ ਜਾਂ ਨਰਵਸ ਸਿਸਟਮ ਹੈ ਸਾਡਾ ਇੰਨਾ ਕਮਜ਼ੋਰ ਹੋ ਜਾਂਦਾ, ਉਹਦੇ ਲਈ ਵੀ ਸਾਡੇ ਕੋਲ ਬਹੁਤ ਵਧੀਆ ਚੀਜ਼ਾਂ ਨੇ। ਮੈਂਟੋ ਮੈਕਸ ਕਰਕੇ ਅਸੀਂ ਇਹ ਮੈਡੀਸਨ ਬਣਾਈ ਹੋਈ ਹੈ।
ਠੀਕ ਹੈ,
ਇਹ ਫਾਰਮੂਲੇਸ਼ਨ ਹੈ, ਇਹ ਨੁਸਖਾ ਇਹਨੂੰ ਕਹਿ ਲਓ, ਇੰਨੀ ਸ਼ਾਨਦਾਰ ਚੀਜ਼ ਹੈ ਕਿ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਹੀ ਇਹ ਦਿਮਾਗ ਨੂੰ ਇੰਨਾ ਰਿਲੈਕਸ ਕਰ ਦਿੰਦੀ ਹੈ ਕਿ ਆਦਮੀ ਨੇ ਐਂ ਲੱਗਦਾ ਜਿਵੇਂ ਮੈਂ ਕਦੇ ਨਸ਼ਾ ਕੀਤਾ ਹੀ ਨਹੀਂ ਸੀ।
ਠੀਕ ਹੈ, ਓਕੇ ਜੀ।
ਬਿਲਕੁਲ।
ਜੀ। ਤੇ ਜਦੋਂ ਜਿਹੜੇ ਲੋਕ ਹੈਗੇ ਨੇ ਜੀ ਡੇਲੀ ਦੇ ਸ਼ੌਕੀਨ ਹੈਗੇ ਨੇ, ਜਿਨ੍ਹਾਂ ਨੇ ਪੈਗ ਲਾਉਣਾ ਹੀ ਲਾਉਣਾ ਹੈ, ਉਹ ਕਹਿੰਦੇ ਵੀ ਸਾਡਾ ਲੀਵਰ ਖਰਾਬ ਹੋ ਚੁੱਕਿਆ, ਪਰ ਉਹ ਪੈਗ ਲਾਉਣ ਤੋਂ ਨਹੀਂ ਹਟਦੇ। ਤੁਸੀਂ ਕਹਿ ਰਹੇ ਹੋ ਕਿ ਲੀਵਰ ਦੇ ਉੱਤੇ ਸਭ ਤੋਂ ਵੱਧ ਪ੍ਰਭਾਵ ਹੈਗਾ ਜਿਹੜਾ ਨਸ਼ੇੜੀ ਬੰਦੇ ਦੇ ਉੱਤੇ, ਖਾਸ ਕਰਕੇ ਸ਼ਰਾਬੀ ਦੇ ਉੱਤੇ ਪੈਂਦਾ ਹੈ। ਫਿਰ ਲੀਵਰ ਵਾਸਤੇ ਤੁਹਾਡੇ ਕੋਲ ਕੀ ਹੈਗਾ ਤੁਹਾਡਾ ਨੁਸਖਾ, ਫਾਰਮੂਲਾ?
ਉਹਦੇ ਲਈ ਵੀ ਸਾਡੇ ਕੋਲ ਪੂਰੀ ਫੁੱਲ ਕਿੱਟ ਹੈ ਜੀ। ਇਹ ਲੀਵਰ 'ਚ ਜਿੰਨਾ ਮਰਜ਼ੀ ਡੈਮੇਜ ਹੋ ਗਿਆ ਹੋਵੇ, ਰੋਟੀ ਖਾਂਦੇ ਆ, ਰੋਟੀ ਬਾਹਰ ਵਾਪਸ ਆਉਣ ਨੂੰ ਪੈਂਦੀ ਹੈ, ਅਗਰ ਦਾਰੂ ਨਹੀਂ ਪੀਂਦੇ, ਰੋਟੀ ਖਾਂਦੇ ਆ ਤਾਂ ਇੰਝ ਲੱਗਦਾ ਬਾਹਰ ਨੂੰ ਆਏਗੀ, ਬਿਨਾਂ ਦਾਰੂ ਤੋਂ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ। ਇਹ ਥੋੜ੍ਹੇ ਕੁ ਦਿਨ ਇਹ ਦੇ ਦਿਓ ਤੁਸੀਂ। ਇਹਦੇ 'ਚ ਦੇਖੋ ਲੀਵਾ ਕਿਊ ਕਰਕੇ ਅਸੀਂ ਬਣਾਈ ਹੋਈ ਹੈ ਮੈਡੀਸਨ, ਪਾਊਡਰ ਹੈ, ਇਹਦੇ 'ਚ ਕੈਪਸੂਲ ਹੈ ਲੀਵਰ ਦੇ, ਬਹੁਤ ਜ਼ਬਰਦਸਤ ਕੈਪਸੂਲ ਨੇ। ਅਗਰ ਕੋਈ ਬੰਦਾ ਮੰਨ ਲਓ ਦਾਰੂ ਪੀਂਦਾ ਵੀ ਹੈ ਔਰ ਉਹ ਛੋੜਦਾ ਹੈ, ਸੋਚਦਾ ਹੈ ਕਿ ਮੈਂ ਦਾਰੂ ਵੀ ਪੀਣੀ ਹੈ ਤੇ ਮੈਂ ਆਪਣੇ ਲੀਵਰ ਨੂੰ ਵੀ ਪ੍ਰੋਟੈਕਟ ਰੱਖਣਾ ਹੈ, ਤਾਂ ਬਈ ਉਹਨਾਂ ਲਈ ਵੀ, ਹਾਲਾਂਕਿ ਅਸੀਂ ਕਹਾਂਗੇ ਵੀ ਦਾਰੂ ਛੱਡੋ ਤੇ ਇਹਨੂੰ ਲਓ ਸਿਰਫ, ਤਾਂ ਕਿ ਤੁਹਾਡੀ ਜ਼ਿੰਦਗੀ ਸੁਧਰ ਜੇ।
ਉਹ ਤਾਂ ਡਾਕਟਰ ਛੱਡ ਦਿੰਦੇ ਨੇ, ਦਾਰੂ ਨਹੀਂ ਛੱਡਦੇ। ਲੋਕ ਦੁਨੀਆ ਛੱਡ ਦਿੰਦੇ ਨੇ, ਦਾਰੂ ਨਹੀਂ ਛੱਡਦੇ।
ਹਾਂ, ਉਹਨਾਂ ਨੂੰ ਫਿਰ ਅਸੀਂ ਇਹ ਸਲਾਹ ਦਿੰਦੇ ਹਾਂ ਵੀ ਤੁਸੀਂ ਘੱਟੋ ਘੱਟ ਮਹੀਨਾ 2 ਮਹੀਨਿਆਂ ਪੂਰੀ ਕਿੱਟ ਲੈ ਲਓ, ਉਸ ਤੋਂ ਬਾਅਦ ਇੱਕ ਕੈਪਸੂਲ ਲਓ ਰੋਜ਼ਾਨਾ, ਇੱਕ ਕੈਪਸੂਲ ਸਵੇਰੇ ਸ਼ਾਮ ਕਰਕੇ ਲੈ ਲਓ, ਤਾਂ ਕਿ ਘੱਟੋ ਘੱਟ ਯਾਰ ਤੁਸੀਂ ਪੀਣੀ ਹੈ ਪੀ ਲਓ, ਬਟ ਤੁਹਾਡਾ ਲੀਵਰ ਦਾ ਤਾਂ ਨੁਕਸਾਨ ਨਾ ਨਾ ਹੋਣ ਦਿਓ। ਪਿੱਛੇ ਬੱਚੇ ਨੇ, ਫੈਮਿਲੀ ਹੈ, ਉਹਨਾਂ ਨੂੰ ਤਾਂ ਨਾ ਰੋਲ ਕੇ ਜਾਓ ਤੁਸੀਂ। ਘੱਟੋ ਘੱਟ ਇਹੋ ਜਿਹੀਆਂ ਚੀਜ਼ਾਂ ਫਿਰ ਯੂਜ਼ ਕਰਨੀਆਂ ਚਾਹੀਦੀਆਂ ਉਹਨਾਂ ਨੂੰ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ, ਨਸ਼ੇੜੀ ਨਸ਼ਾ ਛੱਡ ਦਿੰਦੇ ਨੇ, ਉਹ ਕਹਿੰਦੇ ਸਾਡੀ ਭੁੱਖ ਹੀ ਮਰ ਗਈ, ਉਹਨਾਂ ਦਾ ਫਿਰ ਹੱਲ ਕੀ ਹੁੰਦਾ ਹੈ? ਬਹੁਤ ਸਾਰੇ ਲੋਕ ਹੈਗੇ ਨੇ, ਉਹ ਕਹਿੰਦੇ ਨੇ ਵੀ ਅਸੀਂ ਸਾਡੇ ਨਸ਼ਾ ਛੱਡਤਾ ਹੈ ਅਸੀਂ, ਪਰ ਸਾਨੂੰ ਹੁਣ ਭੁੱਖ ਨਹੀਂ ਲੱਗਦੀ, ਸਾਨੂੰ ਪਿਆਸ ਨਹੀਂ ਲੱਗਦੀ, ਸਾਡਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਸਾਡੇ 'ਚ ਐਨਰਜੀ ਹੈ ਨਹੀਂ।
ਉਹਦੇ ਲਈ ਦੇਖੋ, ਇਹ ਪੂਰੀ ਕਿੱਟ ਵੀ ਲੈ ਸਕਦੇ ਆ, ਅਦਰਵਾਈਜ਼ ਅਸੀਂ ਨਾਲੋਂ ਨਾਲ ਕੀ ਕਰਦੇ ਆ, ਸੇਮ ਡੇ ਉਹਨੂੰ ਫਸਟ ਡੇ ਤੋਂ ਹੀ ਨਾਲ ਇਹ ਲੀਵਾ ਕਿਊ ਜਿਹੜਾ ਹੈਗਾ ਸੀਰਪ ਬਣਾਇਆ ਹੋਇਆ, ਇਹ ਤਾਂ ਨਾਲ ਦੇ ਕੇ ਭੇਜੀਦਾ ਹੀ ਹੈ, ਤਾਂ ਕਿ ਕੋਈ ਵੀ ਨਸ਼ਾ ਕਰ ਰਿਹਾ ਉਹਦੀ ਭੁੱਖ ਦੀ ਕਮੀ ਨਾ ਆਏ, ਡਾਈਜੈਸਟਿਵ ਸਿਸਟਮ ਸਹੀ ਰਹੇ। ਜਿੰਨਾ ਵਧੀਆ ਡਾਈਜੈਸਟਿਵ ਸਿਸਟਮ ਰਹੇਗਾ, ਉਨੀ ਨਸ਼ੇ ਛਡਾਉਣ 'ਚ ਜਲਦੀ ਹੈਲਪ ਹੋਏਗੀ। ਇਸ ਕਰਕੇ ਅਸੀਂ ਪੂਰਾ ਕੰਬੀਨੇਸ਼ਨ ਬਣਾ ਕੇ, ਅਸੀਂ ਇਹ ਨਹੀਂ ਹੈਗਾ ਕੋਈ ਆ ਗਿਆ ਨਸ਼ੇ ਦੀ ਦਵਾਈ ਲੈਣ, ਠੀਕ ਹੈ ਜੀ, ਉਹ ਗੋਲੀ ਦਿੱਤੀ, ਉਹ ਕੈਪਸੂਲ ਦਿੱਤਾ, ਫਲਾਣਾ ਦਿੱਤਾ, ਨੋ। ਹਰ ਚੀਜ਼ ਉਹਦੀ ਸਮਝ ਕੇ ਉਹਦੇ ਅਕੋਰਡਿੰਗ ਜਿਹੜੀ ਹੈ ਦਵਾਈ ਦਿੱਤੀ ਜਾਂਦੀ ਹੈ, ਨਾ ਕਿ ਇੱਕੋ ਹੀ ਫਾਰਮੂਲੇਸ਼ਨ ਸਾਰਿਆਂ ਉੱਤੇ ਨਹੀਂ ਕੰਮ ਕਰਦੀ। ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਨੇ, ਅਲੱਗ-ਅਲੱਗ ਤਰ੍ਹਾਂ, ਕਿਸੇ ਨੂੰ ਮਾਈਂਡ ਦੀ ਨਾਲ ਦਵਾਈ ਦੇਣੀ ਪੈਂਦੀ ਹੈ, ਕਿਸੇ ਨੂੰ ਕੋਈ ਚੀਜ਼ ਵੱਧ ਕਰਨੀ ਪੈਂਦੀ, ਕੋਈ ਘੱਟ ਕਰਨੀ ਪੈਂਦੀ। ਹੁਣ ਲੀਵਰ ਡੈਮੇਜ ਹੈ ਤਾਂ ਪੂਰੀ ਨਾਲ ਇੱਕ ਕਿੱਟ ਵੀ ਦੇ ਕੇ ਤੋਰੀਦਾ ਅਗਲਿਆਂ ਨੂੰ। ਹਰ ਚੀਜ਼ ਦਾ ਹੱਲ ਜਿਹੜਾ ਉਹ ਤਰੀਕੇ ਨਾਲ ਕਰਨਾ ਪੈਂਦਾ।
ਅੱਛਾ ਡਾਕਟਰ ਸਾਹਿਬ, ਗੱਲਾਂ ਤੁਸੀਂ ਬਹੁਤ ਸੋਹਣੀਆਂ ਕਰਦੇ ਹੋ। ਬਹੁਤ ਵਾਰ ਹੁੰਦਾ ਵੀ ਲੋਕ ਚਾਹੁੰਦੇ ਨੇ ਵੀ ਅਸੀਂ ਇੱਕ ਵਾਰ ਡਾਕਟਰ ਸਾਹਿਬ ਨੂੰ ਮਿਲ ਕੇ ਉਹਨਾਂ ਦੀਆਂ ਗੱਲਾਂ ਸੁਣ ਕੇ ਹੀ ਉਹਨਾਂ ਤੋਂ ਨੁਸਖਾ ਫਾਰਮੂਲਾ ਲੈਣਾ ਹੈ, ਤੇ ਫਿਰ ਉਹਦਾ ਕੀ ਢੰਗ ਹੈਗਾ ਜੀ?
ਉਹਦੇ ਲਈ ਮੋਹਾਲੀ ਸਾਡਾ ਕਲੀਨਿਕ ਹੈ, 10 ਫੇਜ਼ ਹੈ, ਸੈਕਟਰ 64 ਹੈ, ਔਰ ਕਲੀਨਿਕ ਦਾ ਜਿਹੜਾ ਨੰਬਰ ਹੈਗਾ ਉਹ SCF 61 ਹੈ, 61 ਹੈ ਯਾਨੀ ਕਿ। ਉੱਥੇ ਤੁਸੀਂ ਸਵੇਰੇ 10:30 ਤੋਂ ਲੈ ਕੇ ਅਸੀਂ 7:30 ਵਜੇ ਤੱਕ ਸ਼ਾਮ ਨੂੰ ਹੁੰਦੇ ਹਾਂ। ਜਦੋਂ ਵੀ ਮਿਲ ਕੇ ਜਾਂ ਫੋਨ ਕਰਕੇ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਕੋਈ ਕੰਸਲਟੇਸ਼ਨ ਲੈਣੀ ਹੈ ਉਹ ਲੈ ਸਕਦੇ ਹੋ, ਜਾਂ ਫੋਨ 'ਤੇ ਕੋਈ ਮੈਡੀਸਨ ਮੰਗਵਾਉਣੀ ਹੈ ਅਸੀਂ ਉਹ ਵੀ ਭੇਜ ਦਿੰਦੇ ਹਾਂ। ਵਿਵਸਥਾ ਸਾਡੇ ਕੋਲ ਬਹੁਤ ਵਧੀਆ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦੋਗੇ ਜਿਹੜੇ ਮੁੰਡੇ ਕੁੜੀਆਂ ਨਸ਼ਾ ਛੱਡਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਇਹ ਨੁਸਖਾ ਫਾਰਮੂਲਾ ਘਰ ਦੇ ਵਿੱਚ ਤੁਸੀਂ ਤਿਆਰ ਕਰ ਲਓਗੇ, ਅਜਵੈਣ ਵਾਲਾ, ਸ਼ਿਲਾਜੀਤ ਵਾਲਾ ਔਰ ਗਲੋਏ ਸੱਤ ਵਾਲਾ, ਅਸ਼ਵਗੰਧੇ ਵਾਲਾ, ਤਾਂ ਬਹੁਤ ਘੱਟ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਨਸ਼ਾ ਕਰਨ ਤੋਂ ਮਨ ਹੈਗਾ ਉਹ ਘਬਰਾਉਣ ਲੱਗ ਜਾਏਗਾ। ਤੁਹਾਨੂੰ ਨਸ਼ੇੜੀ ਤੇ ਨਸ਼ਾ ਦੋਨੇ ਚੀਜ਼ਾਂ ਬੁਰੀਆਂ ਲੱਗਣ ਲੱਗ ਜਾਣਗੀਆਂ। ਜੇਕਰ ਤੁਹਾਡਾ ਮਨ ਨਹੀਂ ਬਣ ਰਿਹਾ ਤਾਂ ਤੁਹਾਡਾ ਮਨ ਵੀ ਜਿਹੜਾ ਉਹ ਬਣ ਸਕਦਾ ਹੈ। ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ, ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦੱਸਦਾ, ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਕਿ ਜਿਨ੍ਹਾਂ ਨੂੰ ਇਸ ਵੀਡੀਓ ਦੀ ਬਹੁਤ ਜ਼ਿਆਦਾ ਸਖਤ ਲੋੜ ਹੈ। ਜੀ ਡਾਕਟਰ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਹੋਰ?
ਹਾਂ, ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਇਹਨਾਂ ਦੀ ਮਾਤਰਾ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਨਿਸ਼ਚਿਤ ਕਰਨੀ ਪਏਗੀ ਤੁਹਾਨੂੰ, ਅਦਰਵਾਈਜ਼ ਜਿਹੜੀ ਹੈਗੀ ਹੈ ਖੁਰਾਸਾਨੀ ਅਜਵਾਇਨ ਹੈ, ਇਹ ਵੀ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ ਕਿ ਮਾਤਰਾ ਇਹਦੀ ਵੱਧ ਹੋਣ ਦੇ ਨਾਲ ਕਿਸੇ ਨੂੰ ਚੱਕਰ ਜਾਂ ਕੁਛ ਇਸ ਦੀ ਬੇਚੈਨੀ ਦੀ ਸਮੱਸਿਆ ਵੀ ਆ ਸਕਦੀ ਹੈ। ਤੇ ਉਸ ਤੋਂ ਪਹਿਲੇ ਅਗਰ ਨੁਸਖਾ ਬਣਾਉਣਾ ਹੈ ਤਾਂ ਸਾਡੇ ਨਾਲ ਗੱਲਬਾਤ ਕਰ ਲੈ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਇੱਕ ਵਾਰ ਫਿਰ ਮੈਂ ਤੁਹਾਨੂੰ ਇਹੀ ਚੇਤਾਵਨੀ ਦਿੰਦੇ ਹਾਂ, ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹੜੀ ਵੀ ਵੀਡੀਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਸਾਡਾ ਵੀਡੀਓ ਦਿਖਾਉਣ ਦਾ ਮਕਸਦ ਜਿਹੜਾ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਇਲਾਜ ਕਰਨਾ ਨਹੀਂ ਹੁੰਦਾ, ਸਗੋਂ ਸਾਡਾ ਪਰਪਸ ਹੈਗਾ ਜਿਹੜਾ ਤੁਹਾਨੂੰ ਐਜੂਕੇਟ ਕਰਨਾ ਹੁੰਦਾ, ਸਾਡਾ ਪਰਪਸ ਜਿਹੜਾ ਐਜੂਕੇਟਿਵ ਹੁੰਦਾ। ਇਸ ਲਈ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ। ਫਾਰਮੂਲੇ ਦੇ ਵਿੱਚ ਕੋਈ ਵੀ ਵਧੀ ਘਟੀ ਚੀਜ਼ ਤੁਹਾਨੂੰ ਕਈ ਵਾਰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਜਾਂਦੀ ਹੈ। ਧੰਨਵਾਦ।